ਪੜ੍ਹਾਈ ਲਿਖਾਈ ਛੱਡ ਕੇ ਆਪਾਂ
ਇਹੀ ਕੁਛ ਕਰਨੇ ਨੇ ਨੇ ਕਾਲਜ ਤੋਂ ਕੁੜੀਏ।
ਇੱਕ ਮਿੰਟ, ਹਰਜੀਤ ਦਾ ਘਰ ਇਹੀ ਹੈ?
ਉਹ ਹਾਂਜੀ, ਹਰਜੀਤ ਦਾ ਘਰ ਤਾਂ ਇਹੀ ਹੈ, ਪਰ ਤੁਸੀਂ ਕੌਣ?
ਅ, ਤੁਸੀਂ ਉਹਨਾਂ ਨੂੰ ਬੁਲਾ ਦੋਗੇ? ਮੈਂ ਉਹਨਾਂ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਕਿੱਥੇ ਨੇ ਉਹ?
ਕਿਹਨਾਂ ਨੂੰ?
ਹਰਜੀਤ ਨੂੰ।
ਹੋਰ ਹਰਜੀਤ ਤਾਂ ਜੀ ਮੇਰਾ ਨਾਂ ਹੀ ਹੈ, ਮੈਨੂੰ ਦੱਸੋ ਕੀ ਕੰਮ ਹੈ? ਨਾਲੇ ਤੁਸੀਂ ਐਂ ਡਰੇ ਜੇ ਕਾਹਤੋਂ ਪਏ ਹੋ?
ਹਰਜੀਤ ਤੁਸੀਂ ਹੋ?
ਹਾਂਜੀ।
ਇਹ ਕਿਵੇਂ ਹੋ ਸਕਦਾ ਹੈ? ਤੁਸੀਂ ਮਜ਼ਾਕ ਨਾ ਕਰੋ ਪਲੀਜ਼। ਤੁਸੀਂ ਮੇਰੀ ਨਾ ਮੁਸੀਬਤ ਨੂੰ ਸਮਝੋ, ਮੈਂ ਉਹਨਾਂ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਉਹ ਨਹੀਂ ਨਹੀਂ,
ਜੇ ਇੱਥੇ ਹੈਗੇ ਪਲੀਜ਼ ਬੁਲਾ ਦਿਓ।
ਉਹ ਦੇਖੋ ਜੀ, ਮੈਂ ਤੁਹਾਡੇ ਨਾਲ ਮਜ਼ਾਕ ਕਰਕੇ ਕੀ ਕਰਨਾ? ਆਹੀ ਇੱਥੇ ਇਕੱਲਾ ਘਰ ਹੈ, ਮੇਰਾ ਘਰ ਹੈ, ਮੇਰਾ ਨਾਮ ਹਰਜੀਤ ਹੈ, ਮੈਨੂੰ ਦੱਸੋ ਕੀ ਕੰਮ ਹੈ? ਮੈਂ ਨਾਲੇ ਤੁਹਾਡੇ ਨਾਲ ਮਜ਼ਾਕ ਕਿਉਂ ਕਰਨਾ, ਮੈਂ ਕੀ ਤੁਹਾਨੂੰ ਜਾਣਦਾ?
ਇੱਕ ਮਿੰਟ, ਮੈਂ ਤੁਹਾਨੂੰ ਫੋਟੋ ਦਿਖਾਉਂਦੀ ਹਾਂ ਉਹਦੀ, ਸ਼ਾਇਦ ਤੁਸੀਂ ਪਛਾਣ ਜਾਓ।
ਹਾਂ, ਮੈਨੂੰ ਫੋਟੋ ਦਿਖਾ ਦਿਓ।
ਆ ਦੇਖੋ।
ਹੋ ਅੱਛਾ, ਤੁਸੀਂ ਇਹਦੀ ਗੱਲ ਕਰਦੇ ਹੋ।
ਹਾਂ।
ਇਹਦਾ ਨਾਮ ਤਾਂ ਹਰਜੀਤ ਹੈ, ਪਰ ਇਹਨੂੰ ਪਿੰਡ 'ਚ ਤਾਂ ਸਾਰੇ ਹੈਰੀ ਹੈਰੀ ਕਹਿੰਦੇ ਆ। ਹਰਜੀਤ ਨਾਮ ਤੋਂ ਤਾਂ ਸਿਰਫ ਮੈਨੂੰ ਜਾਣਦੇ ਨੇ ਪਿੰਡ 'ਚ।
ਅੱਛਾ, ਫਿਰ ਅ, ਤੁਸੀਂ ਮੈਨੂੰ ਇਹਨਾਂ ਦੇ ਘਰੇ ਲੈ ਜਾਓਗੇ ਪਲੀਜ਼?
ਘਰੇ ਤਾਂ ਮੈਂ ਤੁਹਾਨੂੰ ਲੈ ਜਾਣਾ, ਪਰ ਤੁਹਾਨੂੰ ਤਾਂ ਇਹ ਮਿਲਣਾ ਨਹੀਂ ਹੁਣ ਤਾਂ।
ਮਿਲਣਾ ਨਹੀਂ? ਕਿਉਂ, ਕਿਸੇ ਰਿਸ਼ਤੇਦਾਰੀ ਚ ਗਏ ਨੇ?
ਉਹ ਨਹੀਂ ਨਹੀਂ ਜੀ, ਤੁਹਾਨੂੰ ਨਹੀਂ ਪਤਾ ਹੈਗਾ, ਹੁਣ ਤਾਂ ਕੁਝ ਦਿਨ ਹੋ ਗਏ, ਉਹ ਤਾਂ ਫੋਰਨ ਚੱਲ ਗਿਆ ਹੁਣ।
ਫੋਰਨ ਚਲਾ ਗਿਆ?
ਹਾਂ, ਸਾਡੇ ਉਹਨਾਂ ਨਾਲ ਵਧੀਆ ਰਿਲੇਸ਼ਨ ਨੇ, ਮੇਰਾ ਵਧੀਆ ਫਰੈਂਡ ਹੈਗਾ ਉਹ, ਤੇ ਥੋੜੇ ਦਿਨ ਪਹਿਲਾਂ ਪਾਰਟੀ ਕਰੀ ਸੀ ਤੇ ਪਰਸੋਂ ਦੀ ਫਲਾਈਟ ਸੀ ਰਾਤ ਦੀ ਤੇ ਚੱਲ ਗਿਆ ਤਾਂ ਬਾਹਰ। ਪਰ
ਐ ਕਿਵੇਂ ਹੋ ਸਕਦਾ? ਉਹ ਮੈਨੂੰ ਬਿਨਾਂ ਦੱਸੇ ਕਿਵੇਂ ਚਲਾ ਗਿਆ, ਉਹ ਵੀ ਫੋਰਨ?
ਉਹ ਉਹ ਤਾਂ ਨਹੀਂ ਜੀ, ਦੇਖੋ ਮੈਨੂੰ ਪਤਾ ਹੈਗਾ ਵੀ ਤੁਹਾਡੇ ਨਾਲ ਕੀ ਗੱਲ ਹੋਈ ਹੈ ਕਿ ਨਹੀਂ, ਪਰ ਜਿਹੜੀ ਗੱਲਬਾਤ ਸੀ ਉਹ ਤੁਹਾਨੂੰ ਮੈਂ ਦੱਸਤੀ।
ਤੁਸੀਂ ਝੂਠ ਨਾ ਬੋਲੋ ਪਲੀਜ਼।
ਉਹ ਨਹੀਂ ਨਹੀਂ ਜੀ, ਮੈਂ ਤੁਹਾਨੂੰ ਝੂਠ ਬੋਲ ਕੇ ਕੀ ਲੈਣਾ? ਜੇ ਤੁਸੀਂ ਨਹੀਂ ਯਕੀਨ ਮੰਨਦੇ ਤਾਂ ਮੈਂ ਤੁਹਾਡੇ ਘ- ਉਹਨਾਂ ਦੇ ਘਰੇ ਲੈ ਚੱਲ ਦਾਂਗਾ ਤੁਹਾਨੂੰ।
ਚਲੋ ਕੋਈ ਨਾ, ਉਹ ਤਾਂ ਮੈਂ ਪਤਾ ਲਗਾ ਲਾਂਗੀ ਇਹ ਸੱਚ ਹੈ ਜਾਂ ਝੂਠ ਹੈ। ਪਰ ਮੈਂ ਤੁਹਾਨੂੰ ਐਂ ਕਹਿੰਦੀ ਸੀ, ਇੱਕ ਛੋਟੀ ਜਿਹੀ ਰਿਕੁਐਸਟ ਹੈ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਦੋਂ ਤੱਕ ਮੈਨੂੰ ਉਹਦਾ ਕੁਝ ਨਹੀਂ ਪਤਾ ਲੱਗਦਾ ਕਿੱਥੇ ਹੈ ਕਿੱਥੇ ਨਹੀਂ, ਕੋਈ ਗੱਲ ਨਹੀਂ ਹੁੰਦੀ, ਪਲੀਜ਼ ਤੁਸੀਂ ਮੈਨੂੰ ਆਪਣੇ ਘਰ 'ਚ ਰਹਿਣ ਨੂੰ ਥਾਂ ਦੇ ਦੋਗੇ?
ਘਰ 'ਚ
ਹਾਏ ਹਾਏ ਪੁੱਤ, ਬਾਹਰ ਕਿਉਂ ਖੜਾਈ ਖੜਾ ਹੈ?
ਉਹ ਨਹੀਂ ਮੰਮੀ, ਇਹਨਾਂ ਨੂੰ ਤਾਂ ਨਾ ਥੋੜਾ ਜਿਹਾ ਇੱਥੇ ਕੰਮ ਸੀਗਾ।
ਕਿਉਂ ਗੱਪ ਮਾਰਦਾ ਵੇ ਪੁੱਤ? ਮੇਰੀ ਤਾਂ ਪ੍ਰਮਾਤਮਾ ਨੇ ਸੁਣ ਲਈ, ਇੰਨੀ ਛੇਤੀ ਸੁਣ ਲਈ ਸੀ।
ਉਹ ਕੀ ਸੁਣ ਲਈ ਮਾਤਾ ਤੇਰੀ?
ਮੇਰੀ ਨੂੰਹ ਆ ਗਈ।
ਉਹ ਨਹੀਂ ਨਹੀਂ, ਤੈਨੂੰ ਕੋਈ ਗਲਤਫਹਿਮੀ ਹੋਈ ਹੈਗੀ।
ਲੈ ਪੁੱਤ, ਕਿਉਂ ਗੱਪ ਮਾਰਦਾ? ਵੇਖ ਚੂੜਾ ਪਾਇਆ। ਤੂੰ ਦੱਸ ਦੇ ਪੁੱਤ, ਕੋਈ ਗੱਲ ਨਹੀਂ, ਮੈਂ ਖੁਸ਼ ਐ ਤੇਰੇ ਇਹ ਫੈਸਲੇ ਤੋਂ। ਚੰਗਾ ਸਮਾਂ ਦੀ ਬਿਨਾਂ ਦੇਖਭਾਲ ਕਰੇ ਤੋਂ ਹੀ ਰਿਸ਼ਤਾ ਮਿਲ ਗਿਆ ਵਧੀਆ।
ਓਏ ਮੰਮੀ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ, ਤੂੰ ਤਾਂ ਹੋਰ ਹੀ ਕੁਝ ਸਮਝੀ ਜਾਂਦੀ ਆ।
ਕਿਉਂ ਗੱਪ ਮਾਰਦਾ ਪ੍ਰਗਟ ਪੁੱਤ? ਕੋਈ ਨਾ ਪੁੱਤ, ਤੁਸੀਂ ਇੱਥੇ ਖੜੋ, ਮੈਂ ਪਾਣੀ ਵਾਰਦੀ ਆਂ।
ਆਂਟੀ ਜੀ, ਮੇਰੀ ਗੱਲ ਸੁਣੋ।
ਓਹੋ
ਕੋਈ ਕੋਈ ਨਾ ਪੁੱਤ, ਮੈਂ ਆਂਟੀ ਨਹੀਂ ਪੁੱਤ, ਤੇਰੀ ਮੰਮੀ ਐ।
ਉਹ ਮੰਮੀ, ਤੂੰ ਪਹਿਲਾਂ ਪੂਰੀ ਗੱਲ ਤਾਂ ਸੁਣ ਲੈ, ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਹੈਗੀ ਆਪਦੀਆਂ।
ਵੇ ਕੋਈ ਨਾ, ਤੇਰੇ ਮਾਮਿਆਂ ਨੂੰ ਮੈਂ ਮਨਾ ਲੂੰ, ਚਾਚੀਆਂ ਤਾਈਆਂ ਨੂੰ ਵੀ ਮੈਂ ਦੱਸ ਦੂੰ। ਮੈਂ ਕਿਹਾ ਕੋਈ ਨਾ, ਅਸੀਂ ਤਾਂ ਚੁੱਪ ਚਪੀਤਾ ਵਿਆਹ ਕਰਿਆ। ਕੋਈ ਨਾ ਪੁੱਤ, ਮੇਰੀ ਗੱਲ ਸੁਣੋ, ਤੁਸੀਂ ਰੁਕੋ ਇੱਥੇ ਤੇ ਮੈਂ ਨਾ ਉਹਨਾਂ ਮਾਵਾਂ ਵਰਗੀ ਨਹੀਂ ਵੀ ਜਿਹੜੀਆਂ ਐਂ ਕਹਿਣਗੀਆਂ ਵੀ ਮੇਰੇ ਪੁੱਤ ਨੇ ਵਿਆਹ ਕਿਉਂ ਕਰਾਇਆ। ਮੈਂ ਤਾਂ ਹੁਣ ਦੇ ਜ਼ਮਾਨੇ ਦੀ ਮਾਂ ਐ, ਮੈਨੂੰ ਤਾਂ ਪੁੱਤ ਖੁਸ਼ੀ ਐ। ਤੇ ਮੈਂ ਪਾਣੀ ਵਾਰਦੀ ਆ ਤੁਹਾਡੇ ਉੱਤੇ ਦੀ, ਤੇ ਤੁਸੀਂ ਖੜੋ ਇੱਥੇ, ਚੰਗਾ?
ਪਰ ਆਂਟੀ ਜੀ, ਤੁਸੀਂ ਆਪਦੀ ਮੰਮੀ ਨੂੰ ਸਮਝਾਇਆ ਕਿਉਂ ਨਹੀਂ ਵੀ ਉਹਨਾਂ ਨੂੰ ਕੋਈ ਗਲਤਫਹਿਮੀ ਹੋਈ ਹੈ?
ਉਹ ਮਾਂ, ਹੁਣ ਯਾਰ ਮੈਂ ਉਹਨਾਂ ਨੂੰ ਕੀ ਸਮਝਾਵਾਂ?
ਪਰ
ਫਿਰ ਐਂ ਕਰਦੇ ਆ, ਮੈਂ ਤੇਰੀ ਗੱਲ ਜ਼ਰੂਰ ਮੰਨ ਲੈਣਾ ਹੈਗਾ। ਤੁਸੀਂ ਇੱਥੇ ਕਹਿਣਾ ਨਾ ਵੀ ਇੱਥੇ ਰੁਕਣਾ ਹੈਗਾ, ਤੁਸੀਂ ਇੱਥੇ ਰੁਕ ਜਾਓ, ਪਰ ਤੁਹਾਨੂੰ ਵੀ ਇੱਕ ਮੇਰੀ ਸ਼ਰਤ ਮੰਨਣੀ ਪਊਗੀ।
ਸ਼ਰਤ? ਇਹੋ ਜਿਹੀ ਕਿਹੜੀ ਸ਼ਰਤ ਹੈ?
ਜਿੰਨੇ ਦਿਨ ਤੁਸੀਂ ਇੱਥੇ ਰੁਕੋਗੇ ਨਾ, ਉਹਨਾਂ ਟਾਈਮ ਨਾ ਮੇਰੀ ਮਾਂ ਨੂੰ ਵੀ ਇਹ ਨਹੀਂ ਲੱਗਣਾ ਚਾਹੀਦਾ ਗਾ ਕਿ ਆਪਣਾ ਵਿਆਹ ਨਹੀਂ ਹੋਇਆ। ਉਹਨਾਂ ਦੇ ਦਿਮਾਗ 'ਚ ਇਹ ਨਾ ਬੈਠੇ ਕਿ ਤੁਸੀਂ ਸਿਰਫ ਇਕੱਲਾ ਇੱਥੇ ਵੈਸੇ ਹੀ ਰੁਕੇ ਹੋਏ ਹੋਗੇ। ਉਹਨਾਂ ਦੇ ਦਿਮਾਗ 'ਚ ਇਹੀ ਗੱਲ ਬੈਠਣੀ ਚਾਹੀਦੀ ਹੈ ਕਿ ਆਪਾਂ ਨੇ ਦੋਨਾਂ ਨੇ ਸੱਚੀਓ ਕਰਾ ਲਿਆ ਪਿਆ।
ਪਰ ਐਵੇਂ ਕਿਵੇਂ ਮੈਂ ਝੂਠ ਬੋਲ ਸਕਦੀ ਹਾਂ? ਕਿਸੇ ਦੇ ਜਜ਼ਬਾਤਾਂ ਨਾਲ ਮੈਨੂੰ ਖੇਡਣਾ ਨਹੀਂ ਆਉਂਦਾ।
ਪਰ ਦੇਖੋ, ਜੇ ਹੁਣ ਤੁਸੀਂ ਇੱਥੇ ਰਹਿਣਾ ਹੈਗਾ ਤਾਂ ਇੰਨਾ ਕੁ ਤਾਂ ਕਰਨਾ ਪਊਗਾ। ਜਿੰਨਾ ਟਾਈਮ ਤੁਸੀਂ ਇੱਥੇ ਰਹੋਗੇ, ਮੇਰੀ ਮਾਤਾ ਨੂੰ ਇਹ ਲੱਗਣਾ ਨਹੀਂ ਚਾਹੀਦਾ ਹੈਗਾ ਕਿ ਆਪਣਾ ਵਿਆਹ ਨਹੀਂ ਹੋਇਆ ਹੈਗਾ, ਕਿਉਂਕਿ ਮੈਂ ਜਿਹੜੀ ਉਹਨਾਂ ਦੇ ਚਿਹਰੇ ਤੇ ਖੁਸ਼ੀ ਵੇਖੀ ਹੈ ਨਾ, ਮੈਨੂੰ ਹੁਣ ਤੱਕ ਨਹੀਂ ਸੀ ਕਦੇ ਦੇਖੀ। ਤੇ ਮੈਂ ਨਹੀਂ ਚਾਹੁੰਦਾ ਗਾ ਵੀ ਮੇਰੀ ਮਾਤਾ ਨੂੰ ਇਹ ਗੱਲ ਦਾ ਪਤਾ ਲੱਗੇ ਤੇ ਉਹ ਦੁਬਾਰੇ ਫੇਰ ਦੁਖੀ ਹੋ ਜਾਏ।
ਪਰ
ਤੁਸੀਂ ਮੈਨੂੰ ਗਲਤ ਨਾ ਸਮਝੋ, ਤੁਹਾਡੇ ਨਾਲ ਇਦਾਂ ਦਾ ਕੁਝ ਨਹੀਂ ਹੋਊਗਾ। ਸਿਰਫ ਇਕੱਲਾ ਉਹਨਾਂ ਨੂੰ ਦਿਖਾਉਣ ਦੇ ਲਈ ਤੁਸੀਂ ਤੁਹਾਨੂੰ ਇਹ ਕਰਨਾ ਪਊਗਾ।
ਪਰ ਇਹੋ ਜਿਹੀ ਵੀ ਕੀ ਨੌਬਤ ਆ ਗਈ ਜਿਹੜਾ ਤੁਸੀਂ ਆਪਦੀ ਮਾਂ ਨਾਲ ਹੀ ਝੂਠ ਬੋਲੀ ਜਾਂਦੇ ਹੋ?
ਦੇਖੋ ਜੀ, ਉਹ ਨਾ ਹਾਰਟ ਦੇ ਪੇਸ਼ੈਂਟ ਹੈ। ਪਹਿਲਾਂ ਵੀ ਉਹਨਾਂ ਨੂੰ ਦੋ ਵਾਰੀ ਅਟੈਕ ਆ ਚੁੱਕਿਆ ਹੈਗਾ ਤੇ ਡਾਕਟਰ ਨੇ ਕਿਹਾ ਹੈਗਾ ਕਿ ਜੇ ਉਹਨਾਂ ਨੂੰ ਕੋਈ ਮਾੜੀ ਮੋਟੀ ਵੀ ਇਦਾਂ ਦੀ ਗੱਲ ਲੱਗ ਗਈ ਨਾ ਵੀ ਜਿਹਦੇ ਨਾਲ ਉਹਨਾਂ ਦੇ ਸਦਮਾ ਲੱਗੇ, ਤਾਂ ਉਹ ਇਸ ਤੋਂ ਬਾਅਦ ਚ ਛੇਤੀ ਜਿੰਦਾ ਨਹੀਂ ਰਹਿ ਸਕਦੇ। ਕੋਈ ਪਤਾ ਨਹੀਂ ਉਹਨਾਂ ਦੇ ਕਦੋਂ ਆਖਰੀ ਸਾਹ ਪੂਰੇ ਹੋ ਜਾਣ। ਤੇ ਮੈਂ ਨਹੀਂ ਚਾਹੁੰਦਾ ਗਾ ਕਿ ਮੇਰੀ ਵਜ੍ਹਾ ਕਰਕੇ ਮੇਰੀ ਮਾਤਾ ਦੀ ਜਾਨ ਜਾਵੇ। ਤੁਸੀਂ ਰਿਕੁਐਸਟ ਹੈਗੀ, ਜੇ ਤੁਸੀਂ ਇੱਥੇ ਰਹਿਣਾ ਰਹਿ ਸਕਦੇ ਹੋ ਜਿੰਨਾ ਟਾਈਮ ਤੁਹਾਡਾ ਕੋਈ ਨਹੀਂ ਹੱਲ ਹੁੰਦਾ, ਨਹੀਂ ਤੁਹਾਡੀ ਕੋਈ ਗੱਲਬਾਤ ਹੁੰਦੀ ਹਰਜੀਤ ਨਾਲ, ਉਹਨਾਂ ਟਾਈਮ ਤੁਸੀਂ ਇੱਥੇ ਰਹੋ, ਕੋਈ ਦਿੱਕਤ ਨਹੀਂ। ਨਾਲੇ ਮੇਰੇ ਤੇ ਵਿਸ਼ਵਾਸ ਕਰਕੇ ਰਹਿ ਸਕਦੇ ਹੋ, ਮੈਂ ਕੋਈ ਇਦਾਂ ਦਾ ਬੰਦਾ ਨਹੀਂ ਹੈਗਾ।
ਕੋਈ ਨਾ, ਮੈਂ ਤੁਹਾਡੀ ਅ, ਇਮੋਸ਼ਨਸ ਨੂੰ ਸਮਝ ਸਕਦੀ ਹਾਂ, ਮੈਨੂੰ ਵੀ ਪਤਾ ਮਾਂ ਨੂੰ ਖੋਣ ਦਾ ਦੁੱਖ ਕੀ ਹੁੰਦਾ। ਤੁਸੀਂ ਕੋਈ ਨਾ ਫਿਕਰ ਨਾ ਕਰੋ, ਮੈਂ ਇੱਥੇ ਜਿੰਨਾ ਟਾਈਮ ਹੈਗੀ ਆ ਉਦੋਂ ਤੱਕ ਤੁਹਾਡੀ ਮਾਂ ਨੂੰ ਐਂ ਲੱਗੂਗਾ ਵੀ ਆਪਣਾ ਵਿਆਹ ਹੋਇਆ ਪਿਆ।
ਹਾਂ, ਤੇ ਉਹ ਮਾਤਾ ਆਉਂਦੀ ਹੈ ਹੁਣ, ਉਹਦੇ ਸਾਹਮਣੇ ਕੁਛ ਇਦਾਂ ਦਾ ਲੱਗਣਾ ਨਹੀਂ ਚਾਹੀਦਾ।
ਠੀਕ ਹੈ।
ਲੈ ਪੁੱਤ ਹਰਜੀਤ, ਨੇੜੇ ਜੇ ਹੋ ਜਾ। ਫੋਨ ਵੇਖੀ ਜਾਂਦਾ ਪੁੱਤ? ਲੈ ਪੁੱਤ, ਆਹ ਨਾ ਟੌਪਸ ਕਰਵਾਏ ਸੀ, ਮੈਂ ਕਿਹਾ ਜਿੱਦਣ ਨਾ ਮੇਰਾ ਹਰਜੀਤ ਦਾ ਵਿਆਹ ਹੋਇਆ ਤੇ ਆਪਦੀ ਨੂੰਹ ਦੇ ਪਾਉ। ਲੈ ਪੁੱਤ।
ਨਹੀਂ।
ਆਏ ਨਹੀਂ ਕਰਦੇ ਹੁੰਦੇ ਪੁੱਤ, ਕੋਈ ਨਾ, ਇਹ ਤੇਰੇ ਵਾਸਤੇ ਹੀ ਕਰਵਾਏ ਆ। ਹੁਣ ਤੂੰ ਹਰਜੀਤ ਦੇ ਮਗਰ ਆਈ ਐ, ਮੇਰੀ ਨੂੰਹ ਹੀ ਲੱਗੀ। ਹਜੇ ਤੈਨੂੰ ਆਏ ਆ ਵੀ ਮੈਂ ਮੰਮੀ ਕਿਵੇਂ ਕਹਾਂ, ਜਿਹੜਾ ਤੇਰਾ ਜੀ ਕਰਦਾ ਪੁੱਤ ਉਹੀ ਕਹਿ ਦਿਆ ਕਰ, ਠੀਕ ਹੈ? ਤੇ ਮੈਂ ਤੈਨੂੰ ਇੱਕ ਹੋਰ ਪੁੱਛਦੀ ਸੀ ਪੁੱਤ ਵੀ ਤੁਹਾਡੇ ਘਰੇ ਕੌਣ ਕੌਣ ਹੈ? ਕਿਉਂ, ਕੀ ਹੋ ਗਿਆ ਪੁੱਤ? ਚਲ ਨਹੀਂ, ਛੱਡ ਪਰਾਂ, ਮੈਂ ਨਹੀਂ ਪੁੱਛਦੀ। ਤੈਨੂੰ ਐਂ ਦੱਸਦੀ ਸੀ ਮੈਂ, ਇਹ ਤੂੰ ਨਾ ਪਾ ਲਈ, ਤੇ ਨਾਲੇ ਨਾ ਆਹ ਕੱਪੜੇ ਜਿਹੜੇ ਤੇਰੇ ਪਾਏ ਆ ਮੈਨੂੰ ਸੋਹਣੇ ਵਾਲੇ ਲੱਗਦੇ ਆ, ਤੇ ਪਰ ਫੇਰ ਵੀ ਪੁੱਤ ਆਪਣੇ ਨਾ ਦਿਨ ਤਿਉਹਾਰ ਤੇ ਵੀ ਇੱਕ ਸਲਵਾਰ ਕਮੀਜ਼ ਪਾਉਂਦੇ ਆ, ਤੇ ਮੈਂ ਨਾ ਹਰਜੀਤ ਨੂੰ ਕਹਿ ਕੇ ਨਾ ਤੇਰੇ ਕੱਪੜੇ ਕਹਿ ਦਿੰਨੀ ਆ, ਤੇ ਜੇ ਤੂੰ ਉਹਦੇ ਨਾਲ ਜਾਣਾ ਹੈ, ਤੇ ਉਹਦੇ ਨਾਲ ਜਾ ਕੇ ਲਿਆਈ, ਆਪਦੀ ਪਸੰਦ ਦੇ ਲੈ ਲਈ ਪੁੱਤ। ਹੁਣ ਤੈਨੂੰ ਪਤਾ ਹੈ ਮੈਂ ਬੁੜੀ ਹੋਈ ਪਈ ਐ, ਤੇ ਮੈਨੂੰ ਤਾਂ ਪੁੱਤ ਫਿਰ ਕੁੜੀਆਂ ਚਿੜੀਆਂ ਵਾਲੇ ਕੱਪੜਿਆਂ ਦਾ ਕਿੱਥੋਂ ਪਤਾ।
ਹਾਂਜੀ, ਠੀਕ ਹੈ।
ਕੋਈ ਨਾ ਪੁੱਤ, ਸਮਾਰ ਕੇ ਜੇ ਬਹਿ ਜਾ, ਇਕੱਠਾ ਜਿਹਾ ਹੋਇਆ ਕਾਹਤੋਂ ਬੈਠਾ?
ਨਹੀਂ, ਕੋਈ ਨਾ। ਠੀਕ ਹੈ।
ਤੈਨੂੰ ਆਪਣਾ ਘਰ ਸੋਹਣਾ ਲੱਗਿਆ?
ਹਾਂਜੀ, ਬਹੁਤ ਸੋਹਣਾ ਘਰ ਤੁਹਾਡਾ।
ਸੋ- ਸਾਡਾ ਨਹੀਂ ਪੁੱਤ, ਤੇਰਾ ਵੀ ਹੈ। ਬਸ ਪੁੱਤ ਆਹਾ ਕੁਛ ਹੈ। ਤੇ ਉਹ ਨਾ ਮੇਰਾ ਪੁੱਤ ਨਾ ਦਿਲ ਦਾ ਬਾਲਾ ਚੰਗਾ, ਜਮਾਂ ਹੀ ਨਰਮ ਹੈ, ਬੋਲਦਾ ਨਹੀਂ ਮੇਰੇ ਅੱਗੇ, ਤੇ ਤੇਰੇ ਅੱਗੇ ਵੀ ਨਹੀਂ ਪੁੱਤ ਉਹਨੇ ਬੋਲਣਾ। ਚਲ ਕੋਈ ਨਾ, ਮੈਂ ਇਕੱਠੀ ਜੀ ਹੋ ਕੇ ਨਾ ਬੈਠ, ਤੇ ਸਮਾਰ ਕੇ ਬਸ ਇਹਨੂੰ ਆਪਦਾ ਘਰ ਹੀ ਸਮਝ, ਚੰਗਾ? ਤੇ ਮੈਂ ਤੈਨੂੰ ਪੁੱਤ ਜਿੰਨਾ ਚਿਰ ਤੇਰਾ ਜੀ ਨਹੀਂ ਨਾ ਕਰਦਾ ਕੰਮ ਕੁੰਮ ਨੂੰ, ਮੈਂ ਤੈਨੂੰ ਕੰਮ ਕੁੰਮ ਕੁਛ ਨਹੀਂ ਕਹਿੰਦੀ। ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਉਹ ਕੰਮ ਮੈਨੂੰ ਦੱਸ ਦੇ। ਮੈਂ ਜਿਹੜੀ ਚੀਜ਼ ਖਾਣੀ ਹੈ, ਜਿਹੜਾ ਕੁਛ ਪਹਿਨਣਾ ਹੈ, ਉਹ ਮੈਨੂੰ ਦੱਸ ਦੀ, ਤੇ ਮੈਂ ਤੈਨੂੰ ਉਹੀ ਚੀਜ਼ ਮੰਗਵਾ ਕੇ ਦੇਊਂ, ਚੰਗਾ?
ਠੀਕ ਹੈ ਜੀ।
ਕੋਈ ਨਾ, ਇਹ ਖੁੱਲ ਕੇ ਜੇ ਬੋਲ ਪਾ, ਡਰ ਨਾ ਵੀ ਤੈਨੂੰ ਆਇਆ ਵੀ ਮੈਂ ਆਪਦੀ ਸੱਸ ਨਾਲ ਕਿਵੇਂ ਗੱਲਾਂ ਕਰਾਂ।
ਹਾਂਜੀ।
ਤੇ ਮੈਂ ਨਾ ਹਰਜੀਤ ਨੂੰ ਕਹਿਣੀ ਆ ਵੀ ਜਿਹੜੇ ਕੱਪੜੇ ਵੀ ਤੂੰ ਲਿਆਉਣੇ ਆ ਤੇ ਉਹਦੇ ਨਾਲ ਜਾ ਕੇ ਮੰਡੀੋਂ ਲਿਆ, ਤੇ ਮੈਂ ਤੇਰੇ ਵਾਸਤੇ ਨਾ ਕੁਛ ਖਾਣ ਨੂੰ ਬਣਾ ਦੂੰ।
ਰਹਿਣ ਦਿਓ ਜੀ, ਮੈਨੂੰ ਭੁੱਖ ਨਹੀਂ ਹੈਗੀ।
ਕੋਈ ਨਾ ਪੁੱਤ, ਭੁੱਖ ਕਿਉਂ ਨਹੀਂ? ਤੇ ਹੁਣ ਤੱਕਰ ਤੂੰ ਖਾਦਾ ਵੀ ਕੀ ਹੈ?
ਕੋਈ ਨਾ, ਜੇ ਹਰਜੀਤ ਤੋਂ ਖਾਣਾ ਨਾ ਤੈਨੂੰ ਉਹ ਖਵਾ ਦੂਗਾ, ਮੈਥੋਂ ਸੰਗਦੀ ਐ।
ਨਹੀਂ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਚਲ ਕੋਈ ਨਾ, ਆ ਪਾ ਲਈ ਚੰਗਾ, ਕੱਲ ਨੂੰ ਪਾ ਲਈ ਚੰਗਾ ਪੁੱਤ, ਮੈਂ ਬਣਾ ਕੇ ਆਉਣੀ ਐ ਤੇਰੇ ਵਾਸਤੇ ਕੁਛ। ਲੈ ਜਮੇ ਹੀ ਬੋਲ ਨਹੀਂ ਮੇਰੀ ਨੂੰਹ ਦੇ ਤਾਂ ਮੂੰਹ 'ਚ।
ਹਾਏ ਰੱਬਾ, ਮੈਨੂੰ ਮਾਫ ਕਰੀ। ਮੈਨੂੰ ਤਾਂ ਐ ਨਹੀਂ ਸਮਝ ਆ ਰਿਹਾ ਇਹ ਮੈਥੋਂ ਪਾਪ ਹੋ ਰਿਹਾ ਜਾਂ ਫਿਰ ਚੰਗਾ ਕੰਮ ਹੋ ਰਿਹਾ, ਪਰ ਜੋ ਵੀ ਹੋ ਰਿਹਾ, ਚਲ ਮੈਨੂੰ ਐ ਤਾਂ ਹੈ ਕਿਸੇ ਦੇ ਮਾਂ ਦਾ ਦਰਦ ਨਾ ਮੈਥੋਂ ਦੇਖਿਆ ਨਹੀਂ ਜਾਂਦਾ। ਜਿਵੇਂ ਹਰਜੀਤ ਨੇ ਦੱਸਿਆ ਕਿ ਮੇਰੀ ਮਾਂ ਹਾਰਟ ਦੀ ਮਰੀਜ਼ ਹੈ, ਚਲ ਹੁਣ ਮੇਰੀ ਵੀ ਮਜਬੂਰੀ ਹੈ ਇੱਥੇ ਰਹਿਣਾ। ਜਿੰਨਾ ਤ- ਚਿਰ ਮੈਂ ਇੱਥੇ ਹੈਗੀ ਹਾਂ, ਉਦੋਂ ਤੱਕ ਮੈਂ ਇਹਨਾਂ ਦੀ ਨੂੰਹ ਹੀ ਬਣ ਕੇ ਰਵਾਂਗੀ ਤੇ ਕੋਈ ਵੀ ਇਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ ਕਿ ਜਿਹਦੇ ਨਾਲ ਇਹਦੀ ਮੰਮੀ ਦਾ ਮਨ ਖਰਾਬ ਹੋਵੇ। ਮੈਨੂੰ ਤਾਂ ਐ ਨਹੀਂ ਸਮਝ ਆ ਰਿਹਾ ਹੁਣੇ ਹੈਰੀ ਨੇ ਮੇਰੇ ਨਾਲ ਐਵੇਂ ਕੀਤਾ ਕਿਉਂ? ਮੈਨੂੰ ਬਿਨਾਂ ਦੱਸੇ ਬਾਹਰ ਚਲਾ ਗਿਆ। ਚੰਗੀ ਨਹੀਂ ਕੀਤੀ ਉਹਨੇ ਮੇਰੇ ਨਾਲ। ਜਦੋਂ ਤੱਕ ਮੇਰੀ ਉਹਦੇ ਨਾਲ ਗੱਲ ਨਹੀਂ ਹੁੰਦੀ ਨਾ, ਉਦੋਂ ਤੱਕ ਮੈਨੂੰ ਉਹਦੇ ਨਾਲ ਐਂ ਗੁੱਸਾ ਰਹਿਣਾ ਤੇ ਉਹਨੇ ਮੇਰੇ ਨਾਲ ਐਵੇਂ ਕਿਉਂ ਕਰਿਆ, ਇਹ ਵੀ ਮੈਨੂੰ ਪਤਾ ਲਗਾਉਣਾ ਪੈਣਾ।
ਉਹ ਕੋਈ ਗੱਲ ਨਹੀਂ, ਡਰੋ ਨਾ ਤੁਸੀਂ, ਮੈਂ ਤਾਂ ਵੈਸੇ ਹੀ ਆ ਗਿਆ ਸੀ ਅੰਦਰ ਕਮਰੇ 'ਚ, ਉਹ ਫਿਰ ਮਾਤਾ ਨੂੰ ਕੋਈ ਸ਼ੱਕ ਨਾ ਨਾ ਹੋ ਜੇ, ਨਾਲੇ ਮੈਂ ਤਾਂ ਆਪਣਾ ਮੰਜਾ ਅਲੱਗ ਢਾ ਲੈਣਾ, ਤੁਸੀਂ ਉਹਦੀ ਫਿਕਰ ਨਾ ਕਰੋ। ਪਰ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸੀ ਕਿ ਉਦੋਂ ਆਪਣੀ ਗੱਲ ਅੱਧ ਵਿਚਾਲੇ ਹੀ ਰਹਿ ਗਈ ਸੀ, ਤੁਸੀਂ ਮੈਨੂੰ ਦੱਸੋਗੇ ਵੀ ਹਰਜੀਤ ਦੇ ਨਾਲ ਤੁਹਾਡੀ ਕੀ ਗੱਲਬਾਤ ਹੋਈ ਸੀਗੀ, ਕੀ ਗੱਲ ਹੋਈ ਹੈ, ਤੇ ਨਾਲੇ ਤੁਹਾਡੇ ਆਹ ਵਿਆਹ ਵਾਲੀ ਸਾਰੀ ਤਿਆਰੀ ਕੀਤੀ ਹੋਈ, ਮੈਨੂੰ ਕੋਈ ਸਮਝ ਨਹੀਂ ਲੱਗੀ।
ਮੈਂ ਦੱਸਦੀ ਹਾਂ ਤੁਹਾਨੂੰ ਕੀ ਗੱਲ ਹੈ।
ਸੀਰਤ।
ਹਾਂਜੀ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਹੁਣ ਦੇਖ ਲੈ ਤੇਰਾ ਵੀ ਲਾਸਟ ਈਅਰ ਹੈ, ਤੇ ਫਿਰ ਵਿਆਹ ਦੀ ਗੱਲ ਘਰੇ ਕਰਨੀ ਹੈ ਕਿ ਨਹੀਂ ਕਰਨੀ ਤੂੰ?
ਗੱਲ ਤਾਂ ਕਰਨੀ ਹੈ, ਕਮਾਲ ਦੀ ਗੱਲ ਕਰੀ ਜਾਂਦੇ ਹੋ ਤੁਸੀਂ। ਨਾਲੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਮੇਰੇ ਵੀਰੇ ਉਹਨਾਂ ਦਾ ਸੁਭਾਅ ਨਾ ਮਤਲਬ ਤੱਤਾ ਹੀ ਹੈ, ਉਹਨਾਂ ਨਾਲ ਤਾਂ ਨਾ ਕੋਈ ਗੱਲ ਕਰਨਾ ਵੀ ਐਵੇਂ ਔਖਾ ਜਿਹਾ ਲੱਗਦਾ, ਤੇ ਬਾਪੂ ਜੀ ਨੂੰ ਮਨਾਉਣਾ ਤਾਂ ਕੋਈ ਔਖੀ ਗੱਲ ਨਹੀਂ ਹੈਗੀ। ਮੈਨੂੰ ਐਵੇਂ ਹੈ ਪਹਿਲੇ ਵੀਰੇ ਨਾਲ ਗੱਲ ਕਰ ਲਾਂ ਤੇ ਬਾਪੂ ਜੀ ਨਾਲ ਤਾਂ ਉਹ ਆਪੇ ਹੀ ਗੱਲ ਕਰ ਲੈਣਗੇ।
ਤੂੰ ਵੀ ਨਾ ਦਿਮਾਗ ਤੋਂ ਕੰਮ ਨਹੀਂ ਲੈਂਦੀ ਹੈਗੀ। ਜੇ ਤੇਰਾ ਬਾਪੂ ਮੰਨ ਜੂਗਾ, ਵੀਰਾ ਤਾਂ ਤੇਰਾ ਆਪ ਹੀ ਮੰਨ ਜੂਗਾ। ਜੇ ਉਹ ਮੰਨ, ਉਹਨੂੰ ਪਹਿਲਾਂ ਬਾਪੂ ਨਾਲ ਹੀ ਗੱਲ ਕਰ ਲੈ ਤੂੰ।
ਨਹੀਂ ਨਹੀਂ, ਮੈਨੂੰ ਨਾ ਡਰ ਬਹੁਤ ਲੱਗਦਾ। ਤੁਸੀਂ ਐਂ ਦੱਸੋ, ਤੁਸੀਂ ਆਪਦੇ ਘਰੇ ਗੱਲ ਕਰੀ ਹੈ?
ਦੇਖ, ਮੇਰੇ ਵੱਲੋਂ ਟੈਨਸ਼ਨ ਫ੍ਰੀ ਹੋ ਜਾ, ਮੇਰੇ ਘਰੇ ਤਾਂ ਉਹੀ ਹੋਊਗਾ ਜਿਹੜਾ ਕੁਛ ਮੈਂ ਕਹੂੰਗਾ। ਇਸ ਕਰਕੇ ਮੈਨੂੰ ਨਾ ਹੀ ਤਾਂ ਡਰ ਹੈ ਕਿਸੇ ਦਾ, ਤੇ ਮੇਰੇ ਵੱਲੋਂ ਤਾਂ ਕਲੀਅਰ ਹੈ। ਤੂੰ ਆਪਦਾ ਜਲਦੀ ਜਲਦੀ ਹਾਂ ਕਰਵਾ ਲਾ।
ਕੋਈ ਨਾ, ਮੈਂ ਗੱਲ ਕਰਕੇ ਜ਼ਰੂਰ ਦੇਖਾਂਗੀ। ਤੇ ਮੈਂ ਤੁਹਾਨੂੰ ਐਵੇਂ ਕਹਿੰਦੀ ਸੀ, ਅਹ ਤੁਹਾਡੇ ਉਹ ਪ੍ਰੋਜੈਕਟ ਬਣ ਗਏ ਜਿਹੜੇ ਮੈਮ ਨੇ ਕਹੇ ਸੀਗੇ?
ਹੂੰ। ਉਹ ਮੇਰਾ ਕਿੱਥੇ ਧਿਆਨ ਆ, ਮੇਰੇ ਤੇ ਦਿਮਾਗ ਤੇ ਬਸ ਇੱਕੋ ਹੀ ਗੱਲ ਚੱਲੀ ਜਾਂਦੀ ਆ, ਉਹ ਤੂੰ ਪ੍ਰੋਜੈਕਟ ਜਿਹੜਾ ਤੂੰ ਤਿਆਰ ਕਰਦੀ। ਮੈਂ ਤਾਂ ਐਂ ਸੋਚੀ ਜਾਂਦਾ ਵੀ ਤੂੰ ਕਿਹੜੇ ਵੇਲੇ ਵਿਆਹ ਦੀ ਗੱਲ ਕਰੇ ਤੇ ਆਪਾਂ ਵਿਆਹ ਕਰਵਾਉਂਦੇ ਹੋ ਜੀ।
ਕਾਹਲੀ ਤਾਂ ਮੈਨੂੰ ਵੀ ਹੈ, ਹੁਣ ਮੈਨੂੰ ਡਰ ਲੱਗੀ ਜਾਂਦਾ, ਹੁਣ ਮੈਂ ਕੀ ਕਰ ਸਕਦੀ ਹਾਂ ਇਹਦੇ 'ਚ?
ਸੀਰਤ, ਇੰਨਾ ਕਿਉਂ ਡਰਦੀ ਆ ਤੂੰ, ਦੱਸ?
ਤੁਹਾਨੂੰ ਨਹੀਂ ਪਤਾ, ਮੇਰੇ ਵੀਰੇ ਦਾ ਸੁਭਾਅ ਬੜਾ ਅੜਬਾ। ਜੇ ਮੈਨੂੰ ਐ ਵੀ ਜੇ ਇੰਨੀ ਕੁ ਵੀ ਮੈਂ ਗੱਲ ਕਰਤੀ ਨਾ ਉਹਨਾਂ ਨੇ ਵੀ ਮੇਰਾ ਵਿਆਹ ਇਸ ਮੁੰਡੇ ਨਾਲ ਕਰ ਦੋ, ਇਹ ਨਹੀਂ ਪਤਾ ਮੈਨੂੰ ਪੁੱਠਾ ਕੀ ਕੀ ਬੋਲਣ, ਤੇ ਇਹ ਨਹੀਂ ਪਤਾ ਥੱਪੜ ਮਾਰ ਦੇਣ ਉਹ।
ਥੱਪੜ ਤਾਂ ਚੱਲ ਕਿਵੇਂ ਮਾਰ ਦੂਗਾ। ਚੱਲ ਕੋਈ ਨਾ, ਵਧੀਆ ਜਿਹਾ ਮੌਕਾ ਦੇਖ ਕੇ ਨਾ ਤੂੰ ਗੱਲ ਕਰ ਲਈ। ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਕੱਲ ਨੂੰ ਕੀ ਪ੍ਰੋਗਰਾਮ ਆ?
ਕੱਲ ਨੂੰ ਤਾਂ ਆਪਣੀ ਛੁੱਟੀ ਹੈ ਕਾਲਜ ਦੀ।
ਤਾਂ ਹੀ ਤਾਂ ਪੁੱਛ ਰਿਹਾ, ਕੱਲ ਨੂੰ ਮੂਵੀ ਦੇਖਣ ਚੱਲੀਏ ਫਿਰ?
ਹਾਂ, ਚੱਲਦੇ ਆਪਾਂ ਮੂਵੀ ਦੇਖਣ।
ਹੁਣ ਐ ਨਾ ਕਹਿ ਦੀਂ ਮੈਨੂੰ ਮੇਰੇ ਭਰਾ ਤੋਂ ਡਰ ਲੱਗਦਾ।
ਹੋ ਵਿਆਹ ਬਾਰੇ ਡਰ ਲੱਗਦਾ ਵੀ ਵਿਆਹ ਦੀ ਗੱਲ ਕਰਨੀ ਔਖੀ ਹੈ, ਐਵੇਂ ਘੁੰਮਣ 'ਚ ਤਾਂ ਉਹ ਕੁਛ ਨਹੀਂ ਕਹਿੰਦੇ ਹੈਗੇ।
ਚੱਲ ਫਿਰ ਠੀਕ ਹੈ, ਕੋਈ ਗੱਲ ਨਹੀਂ, ਰੈਡੀ ਹੋ ਜੀ, ਮੈਂ ਕੱਲ ਨੂੰ ਕਾਲ ਕਰੂੰਗਾ ਤੇ ਤੈਨੂੰ ਪਿੰਡੋਂ ਹੀ ਬਿਠਾ ਲੂੰਗਾ ਫਿਰ ਮੈਂ।
ਠੀਕ ਹੈ, ਚਲੋ ਹੁਣ ਚੱਲਦੇ ਹਾਂ, ਲੈਕਚਰ ਵੀ ਖਤਮ ਹੋ ਗਿਆ।
ਠੀਕ ਹੈ। ਹਾਂ ਹਾਂ ਚੱਲਦੇ ਆ, ਤੇ ਆ ਜਲਦੀ ਕਰ ਪਲੀਜ਼, ਮੈਥੋਂ ਇੰਨੀ ਵੇਟ ਨਹੀਂ ਹੁੰਦੀ ਹੈਗੀ ਫਿਰ।
ਠੀਕ ਹੈ, ਆ ਜਾਓ ਹੁਣ।
ਚੱਲ ਆ ਜਾ ਫਿਰ।
ਹੈਲੋ, ਮੈਂ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਉਹ ਕੋਈ ਨਾ, ਤੁਸੀਂ ਕਾਲਜ ਘੱਟ ਆਉਂਦੇ ਹੋ ਤੇ ਮਿਲਦੇ ਮੈਨੂੰ ਜ਼ਿਆਦਾ ਹੋ, ਕੀ ਗੱਲ? ਉਹ ਤਾਂ ਮੈਨੂੰ ਪਤਾ ਵੀ ਮੇਰੇ ਨਾਲ ਪਿਆਰ ਹੈ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਆਪਦੀ ਪੜ੍ਹਾਈ ਲਿਖਾਈ ਛੱਡ ਕੇ ਆਪਾਂ।
ਇਹੀ ਕੁਛ ਕਰਨੀ ਨਹੀਂ ਨੇ ਕਾਲਜ ਤੂੰ ਕੁੜੀਏ?
ਵੀਰੇ, ਉਹ ਤਾਂ ਮੇਰੀ ਅਹ, ਮੇਰੇ ਫਰੈਂਡ ਦਾ ਫੋਨ।
ਕੀ ਗੱਲਾਂ ਕਰੀ ਜਾਂਦੀ? ਫਰੈਂਡ ਦਾ ਮੈਂ ਸੁਣ ਲਿਆ ਸਾਰਾ ਕੁਝ, ਫਰੈਂਡ ਦਾ ਫਰੈਂਡ ਦਾ ਲਾ ਰੱਖੀ ਐ। ਮੁੰਡੇ ਮੁੰਡੇ ਦੀ ਬਾਤ ਸੀ, ਬੇਵਕੂਫ ਬਣਾਈ ਨੇ ਮੈਨੂੰ।
ਵੀਰੇ, ਤੁਹਾਨੂੰ ਕੋਈ ਗਲਤਫਹਿਮੀ ਹੋ।
ਕਾਹਦੀ ਗੱਲ ਤਾਂ ਐਵੇਂ ਹੋ ਗਈ? ਮੈਂ ਇੰਨੀ ਦਾ ਸੁਣ ਲਿਆ ਸਾਰਾ ਕੁਝ ਵੀ ਤੇ ਇਹ ਵਾਲੇ ਤੂੰ ਕਾਲਜ ਜਾਂਦੀ ਇਹੋ ਜਿਹਾ ਕੁਝ ਕਰਨ।
ਵੀਰੇ, ਵੀਰੇ ਮੈਂ ਗੱਲ ਕਰਵਾ ਦਾਂਗੀ ਮੇਰੀ।
ਕੋਈ ਗੱਲ ਨਹੀਂ ਕਰਨੀ ਮੈਂ ਕਿਸੇ ਨਾਲ ਨਹੀਂ ਕਰਨੀ, ਕੁੱਤੇ ਨਾਲ ਕਿਸੇ ਨਾਲ ਗੱਲ ਨਹੀਂ ਕਰਨੀ ਮੈਂ। ਮਰੀ ਨੇ ਪਕਾਈ ਐਵੇਂ ਬਗੈਰ ਮਤਲਬ ਤੋਂ।
ਵੀਰੇ, ਵੀਰੇ ਮੇਰੀ ਗੱਲ ਤਾਂ ਸੁਣੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਗੱਲ ਹੈ ਕੋਈ ਇਹ? ਹੈ ਕਿਹੜੀ ਗੱਲ? ਹੁਣ ਇੰਨਾ ਵਿਸ਼ਵਾਸ ਸੀ ਤੇਰੇ, ਸਾਰਾ ਵਿਸ਼ਵਾਸ ਤੋੜਤਾ ਤੂੰ।
ਕੀ ਹੋ ਗਿਆ?
ਉਹ ਬਾਪੂ, ਕੀ ਹੋਣਾ ਸੀ?
ਹਾਂ,
ਆ ਦੇਖ ਲੈ ਤੇਰੀ ਲਾਡਲੀ, ਪਤਾ ਨੀ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਮੁੰਡੇ ਨਾਲ ਕਿਸੇ ਨਾਲ।
ਕੀ ਹੋ ਗਿਆ ਭਲਾ?
ਕੰਨੀ ਸੁਣ ਲਈਆਂ ਸਾਰੀਆਂ ਗੱਲਾਂ ਮੈਂ।
ਸਾਨੂੰ ਕੀ?
ਨਹੀਂ ਨਹੀਂ ਬਾਪੂ ਜੀ, ਵੀਰੇ ਨੂੰ ਕੋਈ ਗਲਤਫਹਿਮੀ ਹੋਈ ਹੈ ਮੇਰੀ।
ਹਾਏ, ਮੰਨਦੇ ਨਹੀਂ, ਗਲਤ ਫਹਿਮੀ ਹੋ ਗਈ।
ਉਹ ਫਿਰ ਗੱਲ ਤਾਂ ਸੁਣ ਲੈ ਕੋਈ, ਕੁੜੀ ਦੀ ਗੱਲ ਤਾਂ ਸੁਣ ਲੈਂਦੇ, ਕੋਈ ਘਬਰਾਈ ਦੇ ਬਿਨਾਂ ਮਤੋਂ ਕੋਈ ਗੱਲ ਸੁਣ ਲੈ।
ਉਹ ਘਬਰਾਈ ਨਹੀਂ, ਘਬਰਾਉਣ ਵਾਲੀ ਗੱਲ ਹੀ ਹੈ।
ਕੀ ਗੱਲ ਹੈ ਕੁੜੀ, ਦੱਸੋ ਤੂੰ ਕਿਵੇਂ ਕੁਛ।
ਬਾਪੂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਸਹੀ ਸਹੀ ਗੱਲ ਆ ਕੁੜੀਏ, ਮੈਂ ਤੈਨੂੰ ਦੱਸਦਾ ਨਹੀਂ ਮਾਰ ਦੂੰ ਮੈਂ।
ਤੂੰ ਸਹੀ ਗੱਲ ਦੱਸ, ਜੇ ਕੋਈ ਤੇਰੇ ਨਾਲ ਮੁੰਡਾ ਪੜਦਾ ਕਰਦਾ ਕੋਈ ਗੱਲ ਅਸੀਂ ਦੇਖ ਲਾਂਗੇ, ਕੋਈ ਸਾਨੂੰ ਲੋੜ ਲੱਗਾ ਗੱਲ ਕਹਾਣੀ ਲੋੜ ਲੱਗੀ, ਕੋਈ ਗੱਲ ਨਹੀਂ।
ਕੀ ਦੇਖੇਗਾ ਬਾਪੂ ਇਹ?
ਗੱਲ ਸੁਣ ਲੈਂਦੇ ਪੂਰੀ ਪਹਿਲਾਂ, ਠੀਕ ਹੈ? ਕੋਈ ਮੁੰਡਾ ਪੜਦਾ ਹੁੰਦਾ, ਕੋਲੇ ਪਤਾ ਹੁੰਦਾ, ਜਵਾਕ ਨਾਲ ਆ ਪੜਿਆ ਹੁੰਦਾ, ਸਾਰਾ ਗੱਲਬਾਤ ਦਾ ਪਤਾ ਹੁੰਦਾ। ਕੋਈ ਗੱਲ ਨਹੀਂ ਹੈ ਜੀ, ਉਹ ਅਸੀਂ ਦੇਖ ਲਾਂਗੇ, ਦੇਖ ਕੇ ਜਿਵੇਂ ਸਾਨੂੰ ਲੱਗੀ ਗੱਲ ਕਰ ਲਾਂਗੇ, ਪਰ ਗੱਲ ਸਹੀ ਦੱਸ।
ਬਾਪੂ ਜੀ, ਮੇਰੇ ਨਾਲ ਨਾ ਕਾਲਜ 'ਚ ਇੱਕ ਮੁੰਡਾ ਪੜ੍ਹਦਾ ਤੇ ਉਹਦਾ ਨਾਮ ਹਰਜੀਤ ਹੈ।
ਹਾਂ। ਅੱਛਾ।
ਬਾਹਲਾ ਸਾਊ ਹੈ ਤੇ ਘਰ-ਬਾਰ ਵੀ ਠੀਕ ਹੈ ਤੇ ਨਸ਼ਾ ਪੱਤਾ ਬਿਲਕੁਲ ਨਹੀਂ ਕਰਦਾ, ਪੜ੍ਹਾਈ ਲਿਖਾਈ ਵਿੱਚ ਵੀ ਹੁਸ਼ਿਆਰ ਹੈ। ਆ ਦੇਖੋ।
ਇਹ ਤੂੰ ਦੇਖਣ ਦੀ ਕੋਈ ਲੋੜ ਨਹੀਂ, ਤੂੰ ਮੈਨੂੰ ਇੱਕ ਤਾਂ ਉਹਦਾ ਪਿੰਡ ਦੱਸ, ਪਿੰਡ ਨਾ ਤੂੰ ਦੱਸਦਾ, ਉਹਦਾ ਫੋਨ ਨੰਬਰ ਗੱਲ ਦੱਸ, ਸਾਰਾ ਕਰਦਾ ਗਾਹਾਂ ਪਤਾ ਸੀ ਆਪੇ ਲੈਣਾ, ਅਸੀਂ ਫੋਟੋਆਂ ਤੋਂ ਨਹੀਂ ਦੇਖਣਾ, ਠੀਕ ਹੈ? ਜਿਹੜੀ ਗੱਲ ਤੇਰੀ ਸਟ੍ਰਿਕਟ ਹੈ, ਜੇ ਸਹੀ ਗੱਲ ਹੋਈ, ਮੁੰਡਾ ਠੀਕ ਹੋਇਆ, ਘਰ ਬਾਰ ਸਾਡੇ ਲਾਇਕ ਦਾ ਹੋਇਆ, ਆਪਾਂ ਨੂੰ ਚੰਗਾ ਲੱਗੇਗਾ ਨਾ, ਕੋਈ ਗੱਲ ਨਹੀਂ, ਕੋਈ ਖਾਸ ਗੱਲ ਨਹੀਂ, ਘਬਰਾਈ ਜਾਂਦਾ ਹੁੰਦਾ ਮਾੜਾ ਜਿਹਾ ਤੇ ਗਿਆਨ ਨਾਲ ਗੱਲ ਸੁਣੀ ਦੀ ਹੁੰਦੀ ਹੈ। ਜੇ ਕੋਈ ਜਵਾਕ ਜਵਾਕ ਦੇ ਲਾਇਕ ਦਾ ਹੋਇਆ ਤਾਂ ਕੋਈ ਡਰ ਨਹੀਂ ਹੁੰਦਾ, ਕੋਈ ਮਾੜੀ ਗੱਲ ਨਹੀਂ ਇਹ ਕੋਈ। ਹੁਣ ਜਦੋਂ ਰਿਵਾਜ ਚੱਲ ਪਏ ਇਹ, ਪਰ ਗੱਲ ਦੇਖਾਂਗੇ ਆਪਾਂ ਆਪ ਯੋਗ ਦੇ ਦੇਖਣ ਦੇ ਯੋਗ ਹੋਇਆ ਗੱਲ, ਠੀਕ ਹੈ ਨਾ? ਤੂੰ ਉਹਦਾ ਪਿੰਡ ਦੱਸ ਮੈਨੂੰ ਕਿਹੜਾ, ਕਿੱਥੋਂ ਆ, ਕੀ ਨਾਂ ਜਿਹੜਾ ਉਹਦੇ ਮਾਪੇ ਦਾ।
ਬਾਪੂ ਜੀ, ਮੈਂ ਨੰਬਰ ਹੀ ਦੇ ਦਿੰਦੀ ਹਾਂ ਤੁਹਾਨੂੰ, ਤੁਸੀਂ ਆਪ ਘਰ-ਬਾਰ ਜਾ ਕੇ ਦੇਖ ਆਇਓ।
ਮੈਨੂੰ ਨੰਬਰ ਦੇ ਦੇ ਉਹਦਾ, ਠੀਕ ਹੈ, ਨੰਬਰ ਦੇ, ਮੈਂ ਆਪੇ ਉਹਦਾ ਪਿੰਡ ਪੁੱਛ ਲੂੰ, ਆਪੇ ਉਹਦੇ ਮਾਪੇ ਦਾ ਨਾਂ ਪੁੱਛ ਲੂੰ, ਆਪਾਂ ਜਾ ਕੇ ਦੇਖਾਂਗੇ। ਜੇ ਆਪਾਂ ਨੂੰ ਕੋਈ ਸਿੱਟ ਲੱਗੀ ਗੱਲ ਕਹਾਣੀ ਕਹਾ ਤੋਰਾਂਗੇ, ਨਹੀਂ ਠੀਕ ਹੈ, ਬਸ ਆਪਾਂ ਨੂੰ ਕੋਈ ਜ਼ਰੂਰੀ ਆ ਕੋਈ ਐ ਹੋਣਾ ਦਾ ਜਵਾਕਾਂ ਨੂੰ ਕਹਿੰਦਾ, ਜਵਾਕਾਂ ਨੂੰ ਤਾਂ ਚੰਗੀ ਲੱਗਦੇ ਹੁੰਦੇ ਨੇ ਜਦੋਂ ਜਾਏ ਉਹ ਹੁਣ ਵੀ ਚੰਗੇ ਹੋਣੀ, ਉਹਦਾ ਆਪਾਂ ਦੇਖਣਾ ਚੰਗਾ ਮਾੜਾ, ਐਵੇਂ ਨਹੀਂ ਘਬਰਾਉਂਦੇ ਹੁੰਦੇ ਬਿਨਾਂ ਮਤਲਬ ਮਾੜਾ ਗੱਲ ਟਿਕਾਣਾ ਤੁਰੀ ਹੁੰਦਾ, ਪੜ੍ਹੇ ਲਿਖੇ ਜਵਾਕਾਂ ਦੀ ਗੱਲ ਕਰਦੇ ਹੁੰਦੇ ਨੇ।
ਚਲ
ਹੁਣ ਪੜ੍ਹੀ ਲਿਖੇ ਕਿਹੜਾ ਕੰਮ ਨਹੀਂ ਬਣਾਇਆ ਜਮਾ।
ਉਹ ਚੱਲ ਜਿਵੇਂ ਮਰਜ਼ੀ ਕਰ ਲੈ ਬਾਪੂ, ਲੈ ਲੈ ਨੰਬਰ।
ਕੋਈ ਨੀ, ਆਪਾਂ ਨੰਬਰ ਨੰਬਰ ਇਹਨੂੰ ਲਿਖ ਕੇ ਦੇ ਦੇਣਾ ਭਾਈ, ਉਹਦਾ ਘਰ ਬਾਰ ਦਾ ਸਾਰਾ ਪਿੰਡ ਦਾ ਤੇ ਮੈਂ ਆਪੇ ਗੱਲ ਕਰੂੰ, ਠੀਕ ਆ?
ਠੀਕ ਹੈ ਬਾਪੂ ਜੀ।
ਹਾਂ, ਕੋਈ ਕਰਨਾ ਹੁੰਦਾ ਨਹੀਂ, ਵਾਧੂ ਗੱਲ ਕਰਨ ਦੀ ਲੋੜ ਨਹੀਂ ਭਾਈ। ਹੱਥ ਤੋਂ ਬਾਅਦ ਉਸ ਪਹਿਲਾਂ ਮੈਨੂੰ ਉਹਦਾ ਨੰਬਰ ਦੇ ਦੇ, ਨਾਂ ਥੇ ਦੇ ਦੇ, ਸਾਰਾ ਕੁਝ ਲਿਖ ਕੇ ਦੇ ਦੇ, ਮੈਂ ਪਿੰਡ ਜਾਊਂਗਾ, ਅਸੀਂ ਦੋਵੇਂ ਵਗ ਜਾਂਗੇ, ਜਾ ਕੇ ਦੇਖਾਂਗੇ। ਜੇ ਗੱਲ ਸਿੱਟ ਹੋਈ ਤਾਂ ਤਾਂ ਸਾਡੀ ਹਾਂ ਹੈ, ਨਹੀਂ ਉਸ ਤੋਂ ਬਾਅਦ ਤੇਰਾ ਬੰਦ ਹੈ ਕੰਮ ਸਾਰਾ, ਠੀਕ ਆ?
ਸ਼ੁਕਰ ਹੈ ਰੱਬ ਦਾ, ਬਾਪੂ ਜੀ ਨੇ ਸਾਰੀ ਗੱਲ ਸਾਂਭ ਲਈ। ਜੇ ਬਾਪੂ ਜੀ ਦਾ ਸੁਭਾਅ ਬਾਹਲਾ ਅੜਬ ਹੁੰਦਾ ਨਾ, ਹੁਣ ਨੂੰ ਤਾਂ ਮੈਨੂੰ ਜਾਨੋਂ ਮਾਰ ਦਿੰਦੇ, ਪਰ ਵੀਰੇ ਦਾ ਸੁਭਾਅ ਬਹੁਤ ਅੜਬ ਹੈ। ਹੁਣ ਪਤਾ ਨਹੀਂ ਉੱਥੇ ਜਾ ਕੇ ਕੀ ਬਣੂਗਾ। ਹੇ ਵਾਹਿਗੁਰੂ ਜੀ, ਆਪੇ ਸਾਂਭ ਲਈ ਤੇ ਮੁੰਡਾ ਇਹਨਾਂ ਦੇ ਪਸੰਦ ਆ ਜੇ। ਬਾਪੂ ਜੀ ਵੀ ਆ ਗਏ, ਮੈਨੂੰ ਲੱਗਦਾ ਇਹਨਾਂ ਨੂੰ ਰਿਸ਼ਤਾ ਪਸੰਦ ਆ ਹੀ ਗਿਆ।
ਅੱਛਾ, ਆਹ ਇਹ ਦੱਸਣਾ ਦੇਖਿਆ ਸੀਗਾ ਤਾਂ ਹੈਂ।
ਕੀ ਹੋਇਆ ਬਾਪੂ ਜੀ?
ਹੁਣ ਕੀ ਹੋਇਆ ਨਾ, ਕੀ ਹੈ, ਕਿੱਥੇ ਆਪਣਾ ਘਰ ਹੈ, ਕਿੱਥੇ ਕਮਰੀ ਉਹ ਘਰ? ਕੋਈ ਮਾੜਾ ਮੋਟਾ ਦਿਮਾਗ ਲੜਾ ਲਿਆ ਤੁਹਾਨੂੰ ਮੈਂ ਕੀ ਕੀ ਸਮਝਾਵਾਂ।
ਪਰ ਬਾਪੂ ਜੀ, ਉਹਨਾਂ ਦੀ ਤਾਂ ਜ਼ਮੀਨ ਜਮੂਨ ਖਾਸੀ ਹੈ।
ਹਾਂ ਖਾਸੀ ਹੈ, ਡੂਢ ਕਿੱਲਾ ਜ਼ਮੀਨ ਦਾ ਹੈ। ਦੋ ਕਮਰੇ ਨੇ, ਇੱਕ 'ਚ ਸਮਾਨ ਤਾਂ ਨਹੀਂ ਬੈਠੇ ਨਾ, ਇੱਕ 'ਚ ਰਸੋਈ ਦਾ ਸਮਾਨ ਵੀ ਉੱਥੇ ਹੀ ਆ ਉਸੇ ਕਮਰੇ 'ਚ, ਅੱਡ ਅਲੱਗ ਰਸੋਈ ਵੀ ਨਹੀਂ, ਉਸੇ 'ਚ ਟੁੱਕ ਪਕਾਉਂਦੇ ਨੇ, ਬੁੜੀ ਪਕਾਉਂਦੀ ਹੈ।
ਆਪਾਂ ਮਰੀ ਜਾਂਦੇ।
ਤਖਤੇ ਤੈਨੂੰ ਕਹੇ ਜੇ ਦੱਸਾਂ, ਆਪਣੇ ਤਾਂ ਕੋਈ ਹੈ ਵੀ ਨਹੀਂ ਇੱਥੇ ਕਿਸੇ ਲੋੜ ਦੇ, ਗਵਾਂਢੀਆਂ ਦੇ ਵੀ ਤੈਨੂੰ ਮੈਂ ਦੱਸ ਉਹਨਾਂ ਤੱਕ ਚਵਾਂਗੇ ਤਖਤੇ
ਆਪਣਾ ਸਰੀਕਾ ਕਬੀਲਾ ਕੀ ਕਹੂਗਾ?
ਉਸ ਹਿਸਾਬ ਤੇ ਨਹੀਂ ਜਾਊਂਗਾ ਮੈਂ ਲੋਕਾਂ ਨੂੰ ਵੀ ਅੱਜ ਕੁੜੀ ਦਾ ਸਾਗਨ ਕਰਨ ਜਾਂਦਾ।
ਫਿਰ ਬਾਪੂ ਜੀ, ਮੁੰਡਾ ਮਿਹਨਤੀ ਬਹੁਤ ਹੈ, ਮਿਹਨਤ ਕਰ ਕਰ ਮਿਹਨਤ ਕਰ ਕਰਕੇ।
ਉਹ ਮੁੰਡਾ ਮਿਹਨਤ ਕਰਦੇ ਨੇ, ਮਿਹਨਤ ਮੁੰਡਾ ਕੱਲ ਕੀ ਮਿਹਨਤ ਕਰੂ?
ਜਿਹੜਾ ਤੈਨੂੰ ਅੱਜ ਗੱਪ ਮਾਰੀ ਜਾਂਦਾ, ਇਹੀ ਮਿਹਨਤ ਕਰੂਗਾ ਉਹ।
ਤੈਨੂੰ ਹੁਣ ਘਰ ਬਾਰੇ ਸਾਰੀਆਂ ਗੱਲਾਂ ਬਾਰੇ ਦੱਸਣ ਲੱਗ ਗਿਆ, ਤੂੰ ਉਸ ਗੱਲ ਤੇ ਪੱਕ ਗਈ ਵੀ ਗਾਹ ਕਹਿੰਦੇ ਕਿਸੇ ਨੇ ਵਿੜਕ ਲੈਣੀ ਹੈਗੀ।
ਹੂੰ।
ਤੁਸੀਂ ਜਵਾਕ ਜਿਹੜੇ ਉਹਨੇ ਬਸ ਇਹਨਾਂ ਗੱਲਾਂ ਤੇ ਆ ਜਾਂਦੇ ਹੋ, ਗਾਹਾਂ ਵਾਲੀ ਜ਼ਿੰਦਗੀ ਵੀ ਸੋਚੋ, ਕਾਹਦੇ ਨਾਲ ਜ਼ਿੰਦਗੀ ਬਣਾਓਗੇ?
ਅੱਲਾ ਸੋਹਣਾ ਸੁਨੱਖਾ ਦੇ ਲੈ, ਸੋਹਣੇ ਸੁਨੱਖੇ ਨੂੰ ਕੀ ਕਰਾਂਗੇ? ਕੰਮ ਦਾ ਧੰਦਾ ਨਹੀਂ ਕੋਈ, ਇਹ ਕਿੱਤੇ ਨਹੀਂ ਲੱਗਿਆ, ਉਹ ਭੁੱਖਾ ਮਾਰ ਦੂ ਤੈਨੂੰ।
ਚੱਲ ਠੀਕ ਆ, ਕੋਈ ਮੁਲਾਜ਼ਮ ਲੱਗਿਆ ਹੋਵੇ, ਆਪਾਂ ਮੰਨ ਲਈਏ ਵੀ ਜ਼ਮੀਨ ਤੋਂ ਕੀ ਕਰਨਾ, ਮੁਲਾਜ਼ਮ ਲੱਗਿਆ ਚਲੇ ਮਹੀਨੇ ਪੈਸੇ ਹੁੰਦੇ ਨੇ, ਮੁਲਾਜ਼ਮ ਵੀ ਅੱਜ ਕੱਲ੍ਹ ਪੈਸੇ ਦਾ ਮੁਲਾਜ਼ਮ ਲੱਗਦੇ ਨੇ, ਉਹਨਾਂ ਕੋਲ ਦੇਣ ਨੂੰ ਲੈਣ ਨੂੰ ਕੁਛ ਕਾਹਦੇ ਨਾਲ ਲੱਗੂਗਾ ਉਹ? ਕੱਲੀਆਂ ਗੱਲਾਂ ਗੱਲਾਂ ਨਾਲ ਕਹਿੰਦਾ ਹੂੰ ਮੈਂ ਪੜ੍ਹਾਈ ਹੈ ਤੇਰੀ ਜੀ, ਪੜ੍ਹਾਈ ਹੈ ਮੇਰੀ ਪੜ੍ਹਾਈ ਹੈ, ਆਪਾਂ ਕੋਈ ਨਾ ਕੋਈ ਲੱਗ ਜਾਂਗੇ, ਐ ਸੋਚ ਕੇ ਬਸ ਗੱਲ ਕਰਦੀ।
ਫਿਰ ਬਾਪੂ ਜੀ, ਥੋੜਾ ਟਾਈਮ ਖੜ ਜਾਂਦੇ ਆਪਾਂ।
ਬਸ ਤੂੰ ਬਾਪੂ ਜੀ ਬਾਪੂ ਜੀ ਕਰਦੀ ਕੋਈ ਲੋੜ ਨਹੀਂ ਹੁਣ ਬਾਹਲੀਆਂ ਗੱਲਾਂ ਕਰਦੀ, ਚੁੱਪ ਕਰਕੇ ਆਪਣਾ ਜਿੱਥੇ ਅਸੀਂ ਕਹਾਂਗੇ ਉੱਥੇ ਜਾਣਾ ਪਊਗਾ, ਬਾਹਲੀਆਂ ਗੱਲਾਂ ਕੋਈ ਗੱਲ ਨਹੀਂ ਹੋਣਾ। ਬਸ
ਨਹੀਂ ਬਾਪੂ ਜੀ, ਮੈਂ ਵਿਆਹ ਕਰਾਉਣਾ ਤਾਂ ਉਹਦੇ ਨਾਲ ਹੀ ਕਰਾਉਣਾ, ਮੈਂ
ਮੈਂ
ਮੈਂ ਗੱਲ
ਹੋਰ ਕਿਤੇ ਵਿਆਹ ਨਹੀਂ ਕਰਾਉਣਾ।
ਮੈਂ
ਚੁੱਪ ਕਰਕੇ ਘਰੇ ਬਹਿ ਟਿਕੇ, ਕੋਈ ਪੜ੍ਹ ਨਹੀਂ ਜਾਣ ਤੋਂ ਘਰੇ ਆਪਣਾ ਕੰਮ ਕਰ, ਧੰਦਾ ਕਰ, ਬਸ ਕਾਹਦੀ ਲੋੜ ਨਹੀਂ ਸਾਨੂੰ।
ਲੱਤਾਂ ਤੋੜ ਦੂੰ ਮੈਂ ਜੇ ਘਰੋਂ ਬਾਹਰ ਨਿਕਲੀ ਕੁੜੀਏ। ਤੈਨੂੰ ਅੱਜ ਦੱਸਤਾ ਮੈਂ ਸਿੱਧਾ ਹੋ ਕੇ, ਚੁੱਪ ਕਰਕੇ ਅੰਦਰ ਬਹਿ ਜਾ ਉਹਦੇ ਕਮਰੇ 'ਚ, ਕੁਝ ਨਹੀਂ ਕਰਨਾ ਬਸ।
ਵੀਰੇ, ਬਾਪੂ,
ਬਸ ਬਾਹਲੀਆਂ ਗੱਲਾਂ ਕਰਨ ਦੀ ਜ਼ਰੂਰਤ ਨਹੀਂ।
ਜਦੋਂ ਸਾਨੂੰ ਪਤਾ ਸੀ ਅੱਖੀ ਦੇਖ ਲਿਆ, ਹੁਣ ਅੱਖੀ ਦੇਖ ਕੇ ਵੀ ਨਾ
ਹੁਣ ਆਦੇ ਵਿੱਚ ਖੂਹ ਚ ਸੁੱਟ ਵੀ ਨਾ ਚੱਲ ਉਹਦੇ ਨਵੇਂ
ਉਹਦੇ ਕੋਲ ਕੁਝ ਵੀ ਨਹੀਂ, ਇਕੱਲੇ ਗੱਪ ਮਾਰੀ ਜਾਂਦਾ ਤੈਨੂੰ।
ਕਦੇ ਗੱਪਾਂ ਦੇ ਪਾ ਕੇ ਉਹਨਾਂ ਦੇ ਉਹ ਕਰ
ਗੱਪਾਂ ਨਾਲ ਜ਼ਿੰਦਗੀ ਲੰਘ ਜੂਗੀ।
ਗੱਪਾਂ ਦਾ ਬਿੰਦ ਤੇ ਨਾ ਹੁੰਦਾ।
ਆ ਹੁਣ ਤੂੰ ਦਸ ਮਿੰਟ ਰੋਏਂਗੀ ਕਰੇਂਗੀ, ਜਦੋਂ ਤੇਰੀ ਜ਼ਿੰਦਗੀ ਬਣ ਗਈ ਉਦੋਂ ਤੈਨੂੰ ਪਤਾ ਲੱਗੂਗਾ। ਮਰੀ ਨਹੀਂ ਐਵੇਂ। ਜਾ ਬਾਗਾ ਕਮਰੇ ਦੇ ਅੰਦਰ, ਕੋਈ ਫੋਨ ਫੋਨ ਫੜਾ ਦੇ ਬਸ।
ਵੀਰੇ।
ਨਹੀਂ ਅੱਜ ਤੋਂ ਬਾਅਦ ਨਾ ਕੋਈ ਫੋਨ, ਨਾ ਘਰੋਂ ਬਾਹਰ ਨਿਕਲਣਾ। ਹਿਸਾਬ ਲਾ ਲਈ, ਘਰੋਂ ਬਾਹਰ ਨਿਕਲੀ ਲੱਤਾਂ ਤੋੜ ਦੂੰਗਾ।
ਮਾੜਾ ਮੋਟਾ ਕੋਈ ਜਦ ਜਦੋਂ ਅਸੀਂ ਦੇਖ ਲਿਆ, ਦਿਖਾ ਲਿਆ, ਹਜੇ ਵੀ ਯਕੀਨ ਨਹੀਂ ਆਉਂਦਾ, ਫਿਰ ਇਹ ਗੱਲ ਦਾ ਬਣੂਗਾ ਕੀ? ਕੋਈ ਦਿਮਾਗ ਲੜਾਊ ਮਾੜਾ ਮੋਟਾ।
ਐਵੇਂ ਰੋਈ ਨਹੀਂ ਆ ਬਗੈਰ ਮਤਲਬ ਤੋਂ। ਤੇਰੇ ਫਾਇਦੇ ਵਾਸਤੇ ਕਰਦੇ ਆ ਕੰਮ, ਕੋਈ ਸਾਡਾ ਦਿਮਾਗ ਹਿੱਲਿਆ
ਕੋਈ ਅਸੀਂ ਕਾਉਣੇ ਆ ਵੀ ਤੈਨੂੰ ਖੂਹ ਧੱਕਾ ਦਿੰਦੇ ਆ।
ਕੀ ਦੇ ਕੀ ਹੈ। ਪਾ ਕੋਈ ਨਾ ਬਾਪੂ, ਕੋਈ ਥਾਂ ਲੱਭ ਤੇ ਕਰੀਏ ਰਿਸ਼ਤਾ ਇਹਦਾ ਦੇਖ ਕੇ।
ਉਹ ਬਸ ਕੋਈ ਨਹੀਂ, ਬਸ ਕੋਈ ਗੱਲ ਨਹੀਂ, ਮੈਂ ਤਾਂ ਕਹਿਣਾਗਾ ਆ ਇੱਕ ਦੋ ਬੰਦੇ ਜਾਣਦੇ ਨੇ ਉਧਰ ਮੈਨੂੰ ਉਧਰ, ਉਹਨਾਂ ਨੂੰ ਕਹਿਣਾ ਕੋਈ ਨਾ ਦੇਖ ਕੇ ਜਾਂ ਤਾਂ ਵੀ ਪੜ੍ਹੀ ਲਿਖੀ ਕੁੜੀ ਆ ਭਾਈ, ਇਹਦਾ ਦਿਮਾਗ 'ਚ ਨਹੀਂ ਆਉਂਦੀ ਹਜੇ, ਹੌਲੀ ਹੌਲੀ ਆਪ- ਆਪੇ ਆ ਜੂਗੀ, ਕਰਦੇ ਹੁੰਦਾ ਕਿਹੜਾ ਜਵਾਕ ਕਿੱਡੇ ਮੋਟੇ ਮੱਥੇ ਦੇ ਨੂੰ ਕਸਮ।
ਹਾਂ ਹਾਂ, ਇਹਦਾ ਕੇਰਾ ਤਾਂ ਕਰਦੇ ਹੁੰਦਾ ਬਾਪੂ।
ਸਿਰ ਤੋਂ ਐਂ ਕਰ ਪੁੱਤ, ਤੇ ਹੈਪੀ ਨਾਲ ਜਾ ਤੇ ਤਿਆਰ ਹੋ ਕੇ ਆ ਜਾ, ਤੇਰੇ ਵਾਸਤੇ ਰਿਸ਼ਤਾ ਦੇਖਿਆਗਾ।
ਹਾਂਜੀ ਬਾਪੂ ਜੀ। ਬਾਪੂ ਜੀ, ਇਹ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ ਤੁਸੀਂ, ਜਦ ਕਿ ਮੈਂ ਪਹਿਲੇ ਤੁਹਾਡੇ ਨਾਲ ਗੱਲ ਖੋਲੀ ਹੈ।
ਤੂੰ ਜਿਹੜੀ ਗੱਲ ਖੋਲੀ ਆ, ਸਾਰਾ ਕੁਝ ਮੈਂ ਦੇਖ ਲਿਆ, ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ। ਚੁੱਪ ਕਰਕੇ ਉਹਦੇ ਨਾਲ ਜਾ ਹੈਪੀ ਨਾਲ, ਆਪਦਾ ਤਿਆਰ ਹੋ ਕੇ ਆ। ਜੇ ਆਪਣੇ ਗੱਲ ਕੋਈ ਫਿੱਟ ਆ ਗਈ, ਉੱਥੇ ਚੁੰਨੀ ਚੜਾਵਾ ਕਰਾਂਗੇ। ਮੁੰਡੇ ਨੇ ਬਾਹਰ ਜਾਣਾਗਾ ਤੇ ਉਹਦਾ ਸਾਰਾ ਕੁਝ ਦੇਖ ਲਿਆ ਸੀ, ਸਭ ਕੁਝ ਕਰ ਲਿਆ। ਠੀਕ ਹੈ ਨਾ ਗੱਲ? ਬਾਹਲੀਆਂ ਗੱਲਾਂ ਕਰਨ ਦੀ ਕੋਈ ਲੋੜ ਨਹੀਂ ਹੁਣ ਤੈਨੂੰ।
ਪਰ ਬਾਪੂ ਜੀ, ਮੈਂ ਐਵੇਂ ਕਿਸੇ
ਮੈਂ ਇਹਨਾਂ ਕਹਾ ਬਾਪੂ ਜੀ ਬਾਪੂ ਜੀ ਕੋਈ ਮਤਲਬ ਨਹੀਂਗਾ। ਹੈਪੀ,
ਹਾਂ ਕੋਈ
ਉਰੇ ਆ, ਇਹ ਕੁੜੀ ਨੂੰ ਲੈ ਜਾ ਤੇ ਤਿਆਰ ਹੋ ਕੇ ਆਊ ਆਪਣਾ, ਇਹਦੇ ਵਾਸਤੇ ਰਿਸ਼ਤਾ ਦੇਖਿਆਗਾ ਤੇ ਉਹ ਮੁੰਡਾ ਉੱਥੇ ਆਊਗਾ, ਉਹ ਮੁੰਡੇ ਨੇ ਬਾਹਰ ਜਾਣਾਗਾ, ਉਹਦੇ ਕੋਲ ਆਹੀ ਦਿਨ ਪੰਜ ਸੱਤ ਭਾਜੀ ਆਪਣੇ ਗੱਲ ਫਿੱਟ ਆ ਗਈ ਤੇ ਆਪਾਂ ਚੁੰਨੀ ਚੜਾਵੇ ਕਰ ਦਾਂਗੇ।
ਕਿੱਥੇ? ਅੱਛਾ। ਠੀਕ ਹੈ। ਅੱਛਾ। ਠੀਕ ਹੈ ਬਾਪੂ, ਸਹੀ ਹੈ।
ਹਾਂ,
ਵੀਰੇ, ਤੁਸੀਂ ਤਾਂ ਬਾਪੂ ਨੂੰ ਸਮਝਾਓ, ਆਪ ਵੀ ਸਮਝੋ ਤੁਸੀਂ, ਮੈਂ ਐਵੇਂ ਕਿਸੇ ਨਾਲ ਵਿਆਹ ਨਹੀਂ ਕਰਾਉਣਾ।
ਜਦੋਂ ਤੈਨੂੰ ਜਿਹੜੀ ਗੱਲ ਕਹੀ ਤੀ ਕਹੀ ਤੀ, ਸੁਣ ਗਿਆ ਗੱਲ? ਹੁਣ ਜਿੱਥੇ ਸਾਡਾ ਲੋਟ ਆਇਆ ਕਹਾਣੀ ਉੱਥੇ ਕਰਾਂਗੇ। ਤੂੰ ਜਿਹੜੀਆਂ ਗੱਲਾਂ ਕਰਦੇ ਉਹ ਨਹੀਂ ਸਾਡੀ ਗੱਲ ਫਿੱਟ, ਨਾ ਹੀ ਅਸੀਂ ਫਿੱਟ ਕਰੀਏ ਉਹ ਗੱਲ।
ਦੇਖ ਭੈਣੇ, ਜਦੋਂ ਪਹਿਲਾਂ ਕਿਹਾ ਸੀ ਬਾਪੂ ਨੇ, ਉੱਥੇ ਦੇਖਿਆ ਸੀ, ਉਹ ਆਪਣੇ ਲਾਇਕ ਹੈ ਹੀ ਨਹੀਂ ਰਿਸ਼ਤਾ।
ਕਿੱਥੇ ਆਪਾਂ ਕਿੱਥੇ ਉਹ ਕਿੰਨਾ ਵੱਟੇਗਾ ਐ ਅਸੀਂ ਸਰੀਕੇ ਕਬੀਲੇ ਦੀ ਨੱਕ ਵਢਾਉਂਦਾ ਕੋਣ ਆਉਂਦਾ?
ਹੂੰ। ਹੋਰ ਗੱਲ ਮੰਨਿਆ ਕਰ ਬਾਪੂ ਦੀ। ਚੱਲ ਹੋ ਤਿਆਰ ਆ, ਚੱਲੀਏ।
ਮੈਂ ਬਿਨਾਂ ਮਤੋਂ ਜਵਾਕਾਂ ਦੀਆਂ ਗੱਲਾਂ ਕਰੀ ਜਾਓ, ਤੁਰੋ ਤੇ ਪੈਸੇ ਲੈ ਜਾਓ ਉੱਥੋਂ ਜਾ ਕੇ।
ਕੋਈ ਨਾ ਬਾਪੂ, ਪੈਸੇ ਦੇ ਗਿਆ। ਆਇਆ ਭੈਣੇ, ਉਹਨੇ ਦਾ ਬਾਪੂ ਦੀ ਗੱਲ ਮੰਨੀ ਦੀ ਹੁੰਦੀ ਹੈ, ਤੇਰੇ ਫਾਇਦੇ ਵਾਸਤੇ ਹੀ ਕਹਿੰਦਾ ਉਹ, ਕੋਈ ਮਾੜਾ ਨਹੀਂ ਕਹਿੰਦਾ। ਹੋਰ ਆਇਆ ਭੱਜ।
ਸਾਰੀ ਗੱਲਬਾਤ ਇਹ ਸੀਗੀ।
ਅੱਛਾ, ਫਿਰ ਤਾਂ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਮਾੜਾ ਕਰਿਆ ਉਹਨੇ। ਲੱਗਦਾ ਤਾਂ ਹੈ ਨਹੀਂ ਸੀ ਵੈਸੇ ਇਦਾਂ ਦਾ ਉਹ, ਕਿਉਂਕਿ ਪਿੰਡ ਦੇ ਵਿੱਚ ਅਕਸਰ ਮੈਨੂੰ ਮਿਲਦਾ ਰਹਿੰਦਾ ਸੀਗਾ ਉਹ। ਪਰ ਜਿੱਦਾਂ ਤੁਸੀਂ ਕਹਿੰਦੇ ਹੋ, ਜੇ ਉਹਨੇ ਇਸੇ ਤਰ੍ਹਾਂ ਹੀ ਕੀਤਾ, ਫਿਰ ਉਹਨੇ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਕਰੀ ਹੈ ਫਿਰ ਤਾਂ ਇਹ, ਜਿਹੜਾ ਤੁਹਾਡੇ ਨਾਲ ਐਡਾ ਵੱਡਾ ਧੋਖਾ ਕੀਤਾ ਹੈਗਾ।
ਗੱਲ ਤਾਂ ਉਹੀ ਹੈ ਨਾ, ਮੈਨੂੰ ਵੀ ਉਹ ਐਵੇਂ ਦਾ ਨਹੀਂ ਲੱਗਦਾ ਸੀ ਕਿ ਮੈਨੂੰ ਅੱਧ ਵਿਚਕਾਰੋਂ ਐਵੇਂ ਛੱਡ ਕੇ ਚਲ ਜੂਗਾ, ਬਿਨਾਂ ਦੱਸੇ ਫੌਰਨ ਚਲ ਜੂਗਾ। ਤੇ ਮੇਰੇ ਨਾਲ ਇੱਥੇ ਵਿਆਹ ਦੀ ਉਹ ਸਿਰਫ ਲਾਰੇ ਲਾਈ ਜਾਂਦਾ ਸੀਗਾ। ਪਤਾ ਨਹੀਂ ਉਹਨੇ ਮੇਰੇ ਨਾਲ ਐਵੇਂ ਕਿਉਂ ਕਰਿਆ। ਜੇ ਇੱਕ ਵਾਰੀ ਮੈਨੂੰ ਰੀਜ਼ਨ ਪਤਾ ਲੱਗ ਗਿਆ ਨਾ।
ਚਲੋ, ਤੁਸੀਂ ਨਾ ਐਵੇਂ ਫਿਕਰ ਨਾ ਕਰੋ, ਤੁਸੀਂ ਰੋਵੋ ਨਾ, ਸਾਰਾ ਕੁਝ ਸਹੀ ਹੋ ਜਾਊਗਾ।
ਜਿੰਨੇ ਦਿਨ ਤੁਸੀਂ ਇੱਥੇ ਰਹਿਣਾ ਹੈ ਨਾ, ਤੁਸੀਂ ਬਿਨਾਂ ਡਰ ਇੱਥੇ ਰਹਿ ਸਕਦੇ ਹੋ। ਇਹ ਵੀ ਤੁਹਾਡਾ ਆਪਣਾ ਘਰ ਹੀ ਹੈਗਾ। ਬਾਕੀ ਤੁਸੀਂ ਮਾਤਾ ਨੂੰ ਮੇਰੀ ਨੂੰ ਮਿਲ ਲਏ ਹੋਣੇ, ਉਹਨਾਂ ਦਾ ਬਹੁਤ ਵਧੀਆ ਸੁਭਾਅ ਹੈਗਾ, ਤੁਹਾਨੂੰ ਕਦੇ ਵੀ ਕੋਈ ਇਦਾਂ ਦੀ ਗੱਲ ਨਹੀਂ ਕਹਿਣਗੇ। ਬਸ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ, ਉਹਦਾ ਮਾੜਾ ਜਿਹਾ ਧਿਆਨ ਰੱਖਿਓ ਵੀ ਮਾਤਾ ਨੂੰ ਕੋਈ ਇਦਾਂ ਦਾ ਸ਼ੱਕ ਨਹੀਂ ਹੋਣਾ ਚਾਹੀਦਾ। ਨਹੀਂ, ਜਿੰਨਾ ਟਾਈਮ ਤੁਸੀਂ ਦਸ ਦਿਨ, ਵੀਹ ਦਿਨ, ਮਹੀਨਾ, ਜਿੰਨਾ ਟਾਈਮ ਵੀ ਰਹਿਣਾ ਹੈ, ਤੁਸੀਂ ਇੱਥੇ ਰਹਿ ਸਕਦੇ ਹੋ। ਆਪਣੇ ਘਰ ਦੇ ਵਿੱਚ ਆ ਕੇ ਤੇ ਤੁਹਾਨੂੰ ਕੋਈ ਨਹੀਂ ਰੋਕ ਟੋਕ ਕਰੂਗਾ, ਨਾ ਹੀ ਕੋਈ ਕਹੂਗਾ ਕਿ ਤੁਸੀਂ ਇੱਥੇ ਕਿਉਂ ਰਹਿੰਦੇ ਹੋ।
ਹਾਂਜੀ, ਹੋ ਤਾਂ ਮੈਨੂੰ ਪਤਾ ਲੱਗ ਹੀ ਗਿਆ ਕਿ ਤੁਹਾਡੀ ਮੰਮੀ ਦਾ ਸੁਭਾਅ ਬਾਹਲਾ ਹੀ ਚੰਗਾ। ਮੈਨੂੰ ਤਾਂ ਐਵੇਂ ਹੋ ਰਿਹਾ ਵੀ ਹੁਣ ਮੈਂ ਉਹਨਾਂ ਨਾਲ ਕਿਵੇਂ ਗੱਲ ਕਰਾਂਗੀ, ਮੈਥੋਂ ਤਾਂ ਹਿੰਮਤ ਜੀ ਨਹੀਂ ਹੋ ਰਹੀ ਹੈਗੀ।
ਕੋਈ ਗੱਲ ਨੀ, ਤੁਹਾਨੂੰ ਉਹਨਾਂ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ ਹੈਗੀ। ਜਿੰਨਾ ਟਾਈਮ ਤੁਹਾਡੀ ਹਰਜੀਤ ਦੇ ਨਾਲ ਕੋਈ ਗੱਲ ਨਹੀਂ ਹੁੰਦੀ ਜਾਂ ਤੁਹਾਡਾ ਕੋਈ ਹੋਰ ਹੱਲ ਨਹੀਂ ਬਣਦਾ, ਉਹਨਾਂ ਟਾਈਮ ਤੁਸੀਂ ਇੱਥੇ ਰਹੋ। ਮਾਤਾ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ। ਜੇ ਕੋਈ ਗੱਲਬਾਤ ਤੁਹਾਡੀ ਬਾਹਰ ਕੋਈ ਹੁੰਦੀ ਵੀ ਹੈ, ਕੋਈ ਹੱਲ ਹੁੰਦਾ ਹੈ, ਤਾਂ ਤੁਸੀਂ ਇੱਕ ਵਾਰੀ ਮੈਨੂੰ ਦੱਸ ਦਿਓ, ਮੈਂ ਮਾਤਾ ਨਾਲ ਆਪ ਹੀ ਉਸੇ ਸੁਭਾਅ ਹਿਸਾਬ ਨਾਲ ਹੀ ਗੱਲ ਕਰ ਲਵਾਂ, ਠੀਕ ਹੈ?
ਠੀਕ ਹੈ ਜੀ।
ਹਾਂ, ਨਾਲੇ ਤੁਸੀਂ ਕਰ ਲਓ ਆਰਾਮ।
ਤੜਕੋ ਤੜਕੇ ਅੱਗ ਲਾਈ ਜਾਂਦਾ ਰੱਬ। ਆ ਪੁੱਤ, ਝਾੜੂ ਕਾਹਤੋਂ ਮਾਰਨ ਲੱਗ ਗਈ ਤੂੰ?
ਮੰਮੀ, ਮਿੱਟੀ ਸੀਗੀ, ਮੈਂ ਸੋਚਿਆ ਚੱਲ ਝਾੜੂ ਲਾ ਦਾਂ।
ਉਰੇ ਫੜਾ ਪੁੱਤ, ਕੋਈ ਨਾ ਝਾੜੂ।
ਨਹੀਂ ਨਹੀਂ, ਮੈਂ ਕਰ ਦਾਂਗੀ।
ਪੁੱਤ, ਝਾੜੂ ਤਾਂ ਮੈਂ ਲਾ ਲੂੰ, ਝਾੜੂ ਮਾਰ। ਕੱਲ ਤਾਂ ਆਈ ਐ ਪੁੱਤ ਤੂੰ, ਤੇ ਤੂੰ ਝਾੜੂ ਕਾਹਤੋਂ ਚੱਕ ਲਿਆ? ਨਾਲੇ ਪਹਿਲਾ ਵਿਹਾਰ ਤਾਂ ਪੁੱਤ ਰੋਟੀਆਂ ਦਾ ਹੁੰਦਾ, ਮਿੱਠੀਆਂ ਰੋਟੀਆਂ, ਉਹ ਤੂੰ ਪਕਾ ਲਈ, ਮੈਂ ਜਮਾ ਨਹੀਂ ਰੋਕਦੀ। ਆ ਝਾੜੂ ਦਾ ਕੰਮ ਤਾਂ ਨਾ ਮੈਨੂੰ ਹੀ ਛੱਡ ਦੇ, ਮੈਂ ਬਥੇਰਾ ਮਾਰ ਲੂੰ।
ਠੀਕ ਹੈ ਮੰਮੀ।
ਨਾਲੇ ਪੁੱਤ ਤੇਰੇ ਕੱਪੜੇ ਗੰਦੇ ਹੋ ਜਾਣਗੇ, ਆ ਮਿੱਟੀ ਘੱਟੇ ਵਾਲਾ ਕੰਮ ਤੂੰ ਨਾ ਕਰਿਆ ਕਰ।
ਲੈ ਮੰਮੀ, ਫਿਰ ਤੁਸੀਂ ਇਕੱਲੇ ਕਿਵੇਂ ਕੰਮ ਕਰੋਗੇ? ਹੁਣ ਮੈਂ ਆ ਗਈ ਨਾ, ਮੈਂ ਘਰ ਦਾ ਕੰਮ ਕਰਿਆ ਕਰਾਂਗੀ।
ਕੋਈ ਨਾ ਪੁੱਤ, ਤੂੰ ਮੇਰੀ ਨੂੰਹ ਨਹੀਂ, ਤੂੰ ਮੇਰੀ ਧੀ ਐ। ਤੇ ਹਰਜੀਤ ਕਿੱਥੇ ਆਪਣਾ?
ਇੱਥੇ ਹੀ ਨੇ, ਉਹ ਰੂਮ 'ਚ ਸੋਈ ਜਾਂਦੇ ਸੀਗੇ।
ਹਜੇ ਉੱਠਿਆ ਹੀ ਨਹੀਂ? ਬੇ ਹਰਜੀਤ, ਹਰਜੀਤ!
ਆ ਗਿਆ ਮਾਂ।
ਚਲੋ ਮੰਮੀ, ਸੋ ਲੈਣ ਦਿਓ ਉਹਨਾਂ ਨੂੰ।
ਕੋਈ ਨਾ ਪੁੱਤ, ਇੰਨਾ ਬਾਲਾ ਸੌਈ ਦਾ ਵੀ ਨਹੀਂ ਹੁੰਦਾ। ਨਾ ਤੂੰ ਇੰਨਾ ਦਿਨ ਚੜਾਤਾ, ਤੈਨੂੰ ਪਤਾ ਨਹੀਂ ਸੀ?
ਉਹ ਮਾਂ, ਬਸ ਅੱਖ ਜੀ ਲੱਗ ਗਈ। ਕਿਉਂ, ਕਿਵੇਂ?
ਅੱਖ ਤਾਂ ਤੇਰੀ ਲੱਗਣੀ ਸੀ, ਤੇ ਤੈਨੂੰ ਆਏ ਨਹੀਂ ਪਤਾ ਵੀ ਕੋਲੋਂ ਉੱਠ ਕੇ ਮੇਰੀ ਨੂੰਹ ਰਾਣੀ ਆਈ ਆ। ਸੱਚ ਪੁੱਤ, ਮੈਂ ਤਾਂ ਤੇਰਾ ਨਾਂ ਹੀ ਭੁੱਲ ਗਈ, ਕੀ ਨਾਂ ਪੁੱਤ ਤੇਰਾ?
ਮੇਰਾ ਨਾਮ ਸੀਰਤ ਹੈ।
ਹਾਏ ਹਾਏ, ਕਿੰਨਾ ਸੋਹਣਾ ਨਾਂ ਹੈ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਦੋ ਦਿਨ ਹੋ ਗਏ ਵੀ ਆਹੀ ਕੱਪੜੇ ਪਾਈ ਫਿਰਦੀ ਐ, ਇਹਨੂੰ ਚੱਜ ਦੇ ਕੱਪੜੇ ਦਵਾ ਲਿਆ।
ਕੱਪੜੇ ਦਵਾ ਲਿਆਉਣਾ ਗਾ ਮਾਂ।
ਤੇ ਨਾਲੇ ਨਾ ਮੈਂ ਤੈਨੂੰ ਇੱਕ ਗੱਲ ਹੋਰ ਦੱਸਦੀ ਸੀ।
ਹਾਂ।
ਮੈਂ ਦੁੱਧ ਵਾਲੇ ਤੋਂ ਪੈਸੇ ਫੜ ਕੇ ਲਿਆਈ ਐ।
ਅੱਛਾ।
ਤੇ ਮੈਂ ਕਿਹਾ ਕਿਤੇ ਤੂੰ ਫੜਨ ਵੀ ਨਾ ਜਾਵੜੀ, ਤੇ ਆਹ ਲੈ ਪੈਸੇ, ਜਿੰਨੇ ਲੱਗੇ ਉਨੇ ਲਾ ਦੀ, ਇਹਦੇ ਪਸੰਦ ਦੇ ਕੱਪੜੇ ਲਿਆਈ।
ਕੋਈ ਨਾ ਮਾਂ, ਲੈ ਆਉਣਾ ਜਾ ਕੇ।
ਤੂੰ ਆ- ਆਪ ਨਹੀਂ ਜਾਣਾ, ਇਹਨੂੰ ਨਾਲ ਲੈ ਕੇ ਜਾਣਾ ਹੈ।
ਹਾਂ, ਕੋਈ ਨਾ, ਨਾਲ ਲੈ ਜਾਣਾ ਗਾ ਮੈਂ।
ਜਿਹੜੀ ਚੀਜ਼ ਇਹਨੇ ਕਹਿਤੀ, ਇਹਨੂੰ ਉਹੀ ਦਵਾਉਣੀ ਹੈ, ਕਿਤੇ ਐ ਨਾ ਹੋਵੇ ਵੀ ਇਹੋ ਜਿਹੇ ਕੱਪੜੇ ਨਾ ਦਵਾਵੇਂ।
ਉਹ ਨਾ ਨਾ ਮਾਂ, ਕਿਉਂ ਫਿਕਰ ਕਰਦੀ ਆ ਤੂੰ? ਜਿਹੜੇ ਇਹਨੇ ਕੱਪੜੇ ਕਹਤੇ ਮੈਨੂੰ, ਉਹੀ ਦਵਾ ਲਿਆਉਂਗਾ।
ਚੱਲ ਕੋਈ ਨਾ ਪੁੱਤ, ਤੇ ਨਾਲੇ ਨਾ ਤੂੰ ਝਾੜੂ ਨਾ ਲਾਇਆ ਕਰ। ਲੈ ਪੁੱਤ ਹਰਜੀਤ, ਤੇ ਤੁਸੀਂ ਅੰਦਰ ਜਾ ਕੇ ਬੈਠੋ ਤੇ ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਹੈ।
ਬਣਾ ਲਿਆ ਮਾਂ। ਤੇ ਸੱਚ ਮੈਨੂੰ ਐਂ ਵੀ ਦੱਸ ਦੇ, ਤੇਰੇ ਵਾਸਤੇ ਵਾਸਤੇ ਤਾਂ ਨਹੀਂ ਕੁਝ ਲੈ ਕੇ ਆਉਣਾ?
ਹੂੰ ਮੈਂ ਕੀ ਕਰਨੇ ਆ, ਮੇਰੇ ਤਾਂ ਅੱਗੇ ਹੀ ਵਾਧੂ ਪਏ ਆ ਕੱਪੜੇ, ਇੰਨੇ ਕੱਪੜੇ ਮੈਂ ਦੱਸ ਕਰਨੇ ਕੀ ਆ? ਮੇਰੀ ਨੂੰਹ ਰਾਣੀ ਸੋਹਣੀ ਲੱਗੇ, ਬਸ ਸੀਰਤ ਵਾਸਤੇ ਕੱਪੜੇ ਲਿਆ।
ਕਮਾਲ ਦੀ ਗੱਲ ਹੈ ਮੰਮੀ, ਜੇ ਮੇਰੇ ਵਾਸਤੇ ਸੂਟ ਸਾਟ ਆ ਰਹੇ ਨੇ ਤਾਂ ਅਸੀਂ ਤੁਹਾਡੇ ਲਈ ਵੀ ਲੈ ਕੇ ਆਵਾਂਗੇ, ਠੀਕ ਹੈ ਨਾ?
ਹਾਂ, ਸਹੀ ਗੱਲ ਹੈ, ਕੋਈ ਨਾ ਜੇ ਤੇਰਾ ਮਨ ਕਰਦਾ ਆਪਾਂ ਲੈ ਆਵਾਂਗੇ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਬਾਹਲਾ ਮਹਿੰਗਾ ਨਾ ਲਿਆਈ, ਕੋਈ ਸਸਤਾ ਜਿਹਾ ਸੂਟ ਲਿਆਈ ਬਸ ਮੇਰੇ ਵਾਸਤੇ ਘਰੇ ਪਾਉਣ ਵਾਲਾ। ਪੁੱਤ ਮੈਂ ਤਾਂ ਨਾ ਗੁਰੂ ਘਰ ਹੀ ਜਾਣਾ, ਹੋਰ ਮੈਂ ਕਿਤੇ ਨਹੀਂ ਜਾਂਦੀ।
ਉਹ ਕੋਈ ਨਾ ਮਾਂ, ਜਾਣਾ ਆਉਣਾ ਤਾਂ ਹੁਣ ਪਿਆ ਕਰੂਗਾ, ਕੋਈ ਗੱਲ ਨਹੀਂ, ਤੇਰੇ ਵਾਸਤੇ ਵੀ ਵਧੀਆ ਲੈ ਕੇ ਆਵਾਂਗੇ। ਚੱਲ ਤੂੰ ਚਾਹ ਦੀ ਘੁੱਟ ਬਣਾ ਲੈ, ਫਿਰ ਅਸੀਂ ਚੱਲਦੇ।
ਮੈਂ ਚਾਹ ਬਣਾਉਣੀ ਆ, ਚੱਲ ਕੋਈ ਨਾ, ਤੁਸੀਂ ਹੋ ਜਾਓ ਤਿਆਰ।